ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਤੁਸੀਂ ਅੱਜ ਸਾਡੇ ਨਾਲ ਜੁੜੇ ਹੋ ਜੀ doctor Harshinder Kaur Patiala YouTube channel ਵਿੱਚ, ਜੋ ਹੈਲਥ ਸੰਬੰਧੀ ਜਾਣਕਾਰੀ ਦਿੰਦੀ ਜੇ, ਤੇ ਮੈਂ ਆ ਜੀ ਡਾਕਟਰ ਹਰਸ਼ਿੰਦਰ ਕੌਰ, ਚਾਈਲਡ ਸਪੈਸ਼ਲਿਸਟ, ਤੇ ਮੇਰੇ ਨਾਲ ਨੇ ਮੇਰੇ ਹਮਸਫਰ
doctor Gurpal Singh, medical specialist. ਤੇ ਲਓ ਜੀ, ਅੱਜ ਅਸੀਂ ਹਾਂ, ਸ਼ੋਰ।
ਇੱਕ ਪਹਿਲਾਂ ਧੰਨਵਾਦ ਕਰਦੀ ਹਾਂ। ਸੋ ਪਹਿਲਾਂ ਤਾਂ ਦਿਲੋਂ ਧੰਨਵਾਦ ਜੀ, ਤੁਹਾਡੇ ਇੰਨੇ ਸਾਰੇ ਢੇਰ ਸਾਰੇ ਨਾਮ ਆ ਗਏ ਨੇ, ਰਈਏ ਤੋਂ ਲੈ ਕੇ ਸ਼ਿਮਲਾਪੁਰੀ ਜੀ ਤੋਂ ਲੈ ਕੇ ਪਠਾਨਕੋਟ ਤੋਂ ਲੈ ਕੇ ਫਿਰ ਤੇ ਵਿਦੇਸ਼ਾਂ ਤੋਂ ਅ, ਅਣਗਿਣਤ ਨੇ ਸੱਚਮੁੱਚ ਨਾਮ। ਮੈਨੂੰ ਤਾਂ ਜੇ ਪੂਰੀ ਲਿਸਟ ਲੈਣ ਲੱਗਾ ਤਾਂ ਬਹੁਤ ਜ਼ਿਆਦਾ ਸਮਾਂ ਲੱਗ ਜਾਏਗਾ, ਤਾਂ ਮੈਂ ਇੱਕ ਇੱਕ ਜਣੇ ਦੀ ਤਹਿ ਦਿਲੋਂ ਅਸੀਂ ਦੋਵੇਂ ਧੰਨਵਾਦੀ ਹਾਂ ਜੀ ਕਿ ਜਿਸ ਤਰੀਕੇ ਦੀ ਪਿਆਰ ਤੇ ਤੁਸੀਂ ਸਤਿਕਾਰ ਦੇ ਰਹੇ ਹੋ ਤੇ ਹੱਲਾਸ਼ੇਰੀ ਲਗਾਤਾਰ ਦੇ ਰਹੇ ਹੋ, ਸੋ ਉਸੇ ਸਦਕਾ ਅਸੀਂ ਪ੍ਰੋਗਰਾਮ ਲਿਆਈ ਜਾਂਦੇ ਹਾਂ। ਇੱਕ ਜ਼ਰੂਰ ਅਹਿਮ ਗੱਲ ਦੱਸਦੇ ਹਾਂ ਕਿ ਸਾਡੇ ਸਰੀਰ ਅੰਦਰ ਇੱਕ ਵੀ ਅੰਗ ਅਜਿਹਾ ਨਹੀਂ ਹੈ ਜਿਹਦਾ ਕੋਈ ਨਾ ਕੋਈ ਫੰਕਸ਼ਨ ਨਾ ਹੋਵੇ। ਦੇਖੋ, ਕਮਾਲ ਦੀ ਕਾਰੀਗਰੀ ਕੀਤੀ ਹੈ ਜੀ ਕੁਦਰਤ ਵੀ, ਅਹ, ਬੇਮਿਸਾਲ ਹੈ ਕਿ ਨਿੱਕੀ ਤੋਂ ਨਿੱਕੀ ਚੀਜ਼ ਦਾ ਉਹਨਾਂ ਨੇ ਧਿਆਨ ਰੱਖਿਆ ਹੈ, ਕਿ ਜਿਵੇਂ ਪਿਛਲੇ ਅਸੀਂ ਪ੍ਰੋਗਰਾਮ 'ਚ ਕੀਤਾ ਸੀ ਚੱਕਰਾਂ ਵਾਲੇ 'ਚ ਕਿ ਕਿਵੇਂ ਕੰਨ ਦੇ ਅੰਦਰਲੀ ਬਣਤਰ, ਉਸੇ ਤਰ੍ਹਾਂ ਦੇਖੋ ਜੀ ਹਾਜ਼ਮਾ ਬਣਾਉਣਾ ਤਾਂ ਅੰਤੜੀਆਂ 'ਚੋਂ ਕੀ ਰਸ ਹਜ਼ਮ ਹੋਣੇ ਜੇ, ਢਿੱਡ 'ਚ ਕੀ ਜੇ, ਜਿਗਰ 'ਚ ਕੀ ਜਾਣਾ, ਉੱਥੋਂ ਅੱਗੋਂ ਕਿੱਥੇ ਉਹ ਕਲੈਕਟ ਹੋਣਾ, ਕਿਵੇਂ ਬਣਨਾ। ਸੋ ਗੱਲ ਕਰ ਰਹੇ ਹਾਂ ਜੀ, ਦੂਰ ਦੁਰੇਡੇ ਨਾ ਜਾਈਏ, ਗੋਲ ਬਲੈਡਰ ਯਾਨੀ ਪਿੱਤਾ। ਤੇ ਉਹ ਪਹਿਲਾਂ ਮੇਰਾ ਖਿਆਲ ਥੋੜਾ ਜਿਹਾ ਸਮਝਾ ਦਿਓ ਜੀ, ਇਹ ਪਿੱਤਾ ਕੀ ਬਲਾ ਹੈ ਤੇ ਕਿਉਂ ਚਾਹੀਦਾ ਹੈ ਤੇ ਕਿਉਂ ਸਾਰੇ ਭੱਜਦੇ ਜਾਂਦੇ ਨੇ ਆਪਰੇਸ਼ਨ, ਉਹਦੇ ਚ ਪੱਥਰੀਆਂ, ਆਖਰ ਕੀ ਹੈ? ਤੇ ਫਿਰ ਦੱਸਾਂਗੇ ਜੀ ਕਿ ਕਿਹੜੀ ਖੁਰਾਕ ਨਾਲ ਅਸੀਂ ਪਿੱਤੇ ਨੂੰ ਖੁਸ਼ ਰੱਖ ਸਕਦੇ ਹਾਂ, ਪੱਥਰੀ ਬਣਨ ਤੋਂ ਰੋਕ ਸਕਦੇ ਹਾਂ, ਤੇ ਜੇ ਸ਼ੁਰੂ ਵੀ ਹੋਈ ਜੇ ਤਾਂ ਵੀ ਕਿਵੇਂ ਤੰਦਰੁਸਤ ਰਹਿ ਸਕਦੇ ਹਾਂ। ਤੁਸੀਂ ਦੱਸੋ ਜੀ, ਪਿੱਤਾ ਹੈ ਕੀ ਬਲਾ?
ਗੱਲ ਜੀ ਫੇਰ ਸ਼ੁਰੂ ਕਰਦੇ ਹਾਂ ਕੋਲੇਸਟ੍ਰੋਲ ਤੋਂ। ਸੋ ਤੁਸੀਂ ਕਹਿਣਾ ਵੀ ਹਰ ਗੱਲ ਦੇ ਵਿੱਚ ਇਹ ਕੋਲੇਸਟ੍ਰੋਲ ਕਿਉਂ ਵਾੜੀ ਜਾਂਦੇ ਨੇ, ਪਰ ਕੀ ਕਰੀਏ ਵੀ ਕੋਲੇਸਟ੍ਰੋਲ ਦਾ ਸਾਡਾ ਜ਼ਿੰਦਗੀ ਦਾ ਧੁਰਾ ਹੈ, ਇਸ ਤੋਂ ਬਿਨਾਂ ਤਾਂ ਕੁਝ ਪੋਸੀਬਲ ਹੀ ਨਹੀਂ ਹੈ। ਸੋ ਦੇਖੋ ਜੀ, ਕੋਲੇਸਟ੍ਰੋਲ ਜਿਹੜਾ ਜਾਂਦਾ ਹੈ ਲਿਵਰ ਦੇ ਵਿੱਚ, ਜਿਗਰ ਦੇ ਵਿੱਚ, ਜਿਹੜਾ ਕਿ ਜੀ ਸੱਜੇ ਪਾਸੇ ਇੱਥੇ ਹੁੰਦਾ ਤੇ ਡਾਇਆਫਰਾਮ ਹੁੰਦਾ ਜਿਹੜਾ ਸਾਡਾ, ਉੱਪਰ ਲੰਗਸ ਨੇ, ਥੱਲੇ ਪੇਟ ਹੈ, ਵਿੱਚ ਡਾਇਆਫਰਾਮ ਹੈ, ਉਹਦੇ ਥੱਲੇ ਹੁੰਦਾ ਜੀ ਜਿਗਰ ਜਾਂ ਲਿਵਰ ਇਹਨੂੰ ਅਸੀਂ ਕਹਿੰਦੇ ਆ। ਲਿਵਰ ਕੋਲੇਸਟ੍ਰੋਲ ਤੋਂ ਬਣਾਉਂਦਾ ਹੈ ਜੀ ਬਾਈਲ ਐਸਿਡ। ਇਹ ਬਾਈਲ ਐਸਿਡ ਨੇ ਜਿਹੜੇ ਉਹ ਕੀ ਲਿਵਰ ਚੋਂ ਨਿਕਲਦੇ ਨੇ ਦੋ ਨਾਲੀਆਂ ਦੇ ਰਾਹੀਂ, ਜਿਨ੍ਹਾਂ ਨੂੰ ਜੋੜ ਕੇ ਫਿਰ ਉਹ ਬਣਦਾ ਹੈ ਜੀ ਬਾਈਲ ਡਕਟ।
ਤੇ ਅੱਗੇ ਹੁੰਦਾ ਹੈ ਸਾਈਡ ਤੇ ਇੱਕ ਸਟੋਰ ਹਾਊਸ, ਵੀ ਰੱਬ ਨੇ ਇੱਕ ਸਟੋਰ ਬਣਾ ਰੱਖਿਆ ਕਿ ਜੇ ਜਦੋਂ ਵੀ ਉੱਤੋਂ ਦੀ ਬਾਈਲ ਐਸਿਡ ਬਣੀ ਜਾਣਾ ਹੈ, ਉਹ ਜਾ ਕੇ ਸਟੋਰ ਹੋ ਜਾਣਾ ਹੈ ਆਪਣੇ ਸਟੋਰ ਹਾਊਸ 'ਚ। ਉਹ ਸਟੋਰ ਹਾਊਸ ਦਾ ਨਾਮ ਹੈ ਜੀ gall bladder ਜਾਂ ਪਿੱਤਾ। ਸੋ ਪਿੱਤਾ ਬਾਈਲ ਨਹੀਂ ਬਣਾਉਂਦਾ, ਬਾਈਲ ਬਣਦਾ ਜੀ ਜਿਗਰ ਦੇ ਵਿੱਚ ਤੇ ਉਹ ਹੈਗਾ ਜੀ ਸਟੋਰ ਹਾਊਸ। ਤੇ ਜਦੋਂ ਅਸੀਂ ਕੁਝ ਖਾਂਦੇ ਹਾਂ, ਖਾਣਾ ਖਾਸ ਕਰਕੇ ਜਦੋਂ ਘਿਓ ਵਾਲੀ ਜਾਂ ਫੈਟੀ ਚੀਜ਼ ਖਾਂਦੇ ਹਾਂ, ਜਿਹੜਾ ਸਭ ਨੂੰ ਪਤਾ ਹੈ ਕਿ ਜੇ ਪੰਜਾਹ ਪਰਸੈਂਟ ਤੋਂ ਪਚਵੰਜਾ ਪਰਸੈਂਟ ਤੋਂ, ਜਿਹੜੇ ਪੰਜਾਬੀ ਨੇ ਨਾ ਸੱਤਰ ਪਰਸੈਂਟ ਕਲੋਰੀਆਂ ਕਾਰਬੋਹਾਈਡਰੇਟ ਤੋਂ ਲੈਂਦੇ ਨੇ ਤੇ ਦਸ ਤੋਂ ਪੰਦਰਾਂ ਪਰਸੈਂਟ ਫੈਟ ਹੁੰਦਾ, ਜਿਹੜਾ ਕਿ ਬਹੁਤ ਜ਼ਰੂਰੀ ਹੈ, ਫੈਟ ਤੋਂ ਬਿਨਾਂ ਜ਼ਿੰਦਗੀ ਵੀ ਪੋਸੀਬਲ ਨਹੀਂ ਹੈ। ਤੇ ਬਾਕੀ ਹੁੰਦਾ ਜੀ ਪੱਚੀ ਤੋਂ ਤੀਹ ਪਰਸੈਂਟ ਪ੍ਰੋਟੀਨ। ਤੇ ਜਿਹੜਾ ਫੈਟ ਹੈ ਉਹ ਮੂੰਹ ਚੋਂ ਜਾਏਗਾ, ਖਾਣੇ ਦੀ ਨਾਲੀ ਚੋਂ ਜਾਏਗਾ, ਸਟਮਕ 'ਚ ਜਾਏਗਾ, ਪੇਟ ਦੇ ਵਿੱਚ, ਤੇ ਉਸ ਤੋਂ ਬਾਅਦ ਜੀ ਛੋਟੀ ਆਂਤੜੀ ਜਾਏਗਾ। ਜਦੋਂ ਹੀ ਉੱਥੇ ਗਿਆ ਉਹ ਜੀ ਐਬਜ਼ੌਰਬ ਨਹੀਂ ਹੋਣਾ ਤੇ ਉਹਦੇ ਤੇ ਐਕਟ ਕਰਦੇ ਨੇ ਜਿਹੜੇ ਜੂਸਿਸ, ਜਿਹੜੇ ਐਂਜ਼ਾਈਮ, ਉਹ ਨਿਕਲਦੇ ਨੇ ਪੈਨਕ੍ਰੀਆਸ ਤੋਂ, ਉਹੀਓ ਪੈਨਕ੍ਰੀਆਸ ਜਿੱਥੋਂ ਕਿ ਇਨਸੂਲਿਨ ਵੀ ਬਣਦੀ ਹੈ। ਉਹ ਕਿਵੇਂ ਐਕਟ ਕਰੇਗਾ?
ਸੋ ਮੈਂ ਆਪਾਂ ਅੱਗੇ ਗੱਲ ਜਾਰੀ ਰੱਖਿਓ, ਉੱਥੋਂ ਮੈਂ ਇੱਥੋਂ ਹੀ ਫੜ ਕੇ ਅੱਗੇ ਗੱਲ ਜਾਣੀ ਆ ਜੀ, ਇਸ ਕਰਕੇ ਕਿ ਸਾਡਾ ਸਭ ਤੋਂ ਪਹਿਲਾ ਨੁਕਤਾ ਹੀ ਇਸ ਦੇ ਚੀਜ਼ ਨਾਲ ਜੁੜਿਆ ਜੇ ਕਿ ਜੇ ਪਿੱਤਾ ਸਿਹਤਮੰਦ ਰੱਖਣਾ ਜੇ ਤਾਂ ਕਿਰਪਾ ਕਰਕੇ ਸਕਿਪ ਨਾ ਕਰਿਓ ਆਪਣਾ ਖਾਣਾ, ਯਾਨੀ ਇੱਕ ਖਾਣਾ ਮਿਸ ਨਹੀਂ ਕਰਨਾ।
ਕਿ
ਮੇਰਾ ਖਿਆਲ ਹੈ ਇੰਨੀ ਕੁ ਚੀਜ਼ ਤੋਂ ਜੋ ਮੇਰਾ ਪਹਿਲਾ ਨੁਕਤਾ ਤੁਹਾਡੇ ਨਾਲ ਸਾਂਝਾ ਮੈਂ ਕਰਨ ਲੱਗੀ ਹਾਂ, ਕਿਉਂਕਿ ਜਿਵੇਂ ਤੁਹਾਨੂੰ ਹਰ ਚੀਜ਼ ਦੱਸ ਚੁੱਕੇ ਕਿ ਹਰ ਖਾਣੇ ਦੇ ਨਾਲ ਤੁਹਾਡੇ ਉਹ ਬਾਈਲ ਨੇ ਨਿਕਲਣਾ ਹੀ ਨਿਕਲਣਾ ਹੈ, ਤੇ ਉਹ ਜਦੋਂ ਨਿਕਲਦਾ ਜੇ ਫਿਰ ਤੁਸੀਂ ਸਮਝ ਲਓ ਕਿ ਇਹਦਾ ਮਤਲਬ ਹੈ ਉੱਥੇ ਉਹ ਜਮ੍ਹਾਂ ਨਹੀਂ ਹੋਇਆ। ਸੋ ਜਦੋਂ ਹੀ ਤੁਸੀਂ ਸਕਿਪ ਕਰਦੇ ਹੋ, ਬਾਈਲ ਜਿਹੜਾ ਕਿ ਸਟੋਰ ਹਾਊਸ ਉੱਥੇ ਪਿਆ ਪਿੱਤੇ ਦੇ ਵਿੱਚ ਜਮ੍ਹਾਂ ਹੋਣ ਲੱਗਾ, ਲਓ ਜੀ ਉੱਥੇ ਕੋਲੇਸਟ੍ਰੋਲ ਦੀ ਮਾਤਰਾ ਵਧੀ ਤੇ ਬਸ ਜੀ ਫਿਰ ਵਕਤ ਨਾਲ ਜੇ ਇਦਾਂ ਕਰੀ ਜਾਓਗੇ ਤੇ ਉਹ ਜੀ ਫਿਰ ਅਲਟੀਮੇਟਲੀ ਬਣ ਜਾਣੀ ਹੈ ਜੇ ਪੱਥਰੀ ਪੱਥਰੀਆਂ, ਤੇ ਉਹ ਪਿੱਤੇ ਦੀਆਂ ਪੱਥਰੀਆਂ ਨੇ ਫਿਰ ਜੀ ਕੰਮ ਕਰਨਾ ਹੀ ਕਰਨਾ ਜੇ। ਤੇ ਮੈਂ ਉੱਕਾ ਹੀ ਡਰਾਉਣਾ ਨਹੀਂ ਚਾਹੁੰਦੀ, ਇਹ ਆਮ ਤੌਰ ਤੇ ਬਿਲਕੁਲ ਇਸ ਤਰੀਕੇ ਦੀ ਕੋਈ ਕੈਂਸਰ ਵਰਗੀ ਚੀਜ਼ ਨਹੀਂ ਬਣਦੀ। ਕੁਝ ਖੋਜਾਂ ਨੇ ਸਿਰਫ ਜਿਹੜੀਆਂ ਕਹਿ ਦਿੰਦੀਆਂ ਨੇ ਕਿ ਲਗਾਤਾਰ ਪਏ ਰਹਿਣ ਤੇ ਕੁਝ ਇੱਕ ਕਿਸਮ ਜਿਹੜੀ ਕੋਈ ਫੈਮਿਲੀ ਦਾ ਵੀ ਹੁੰਦਾ ਸਿਸਟਮ, ਬਹੁਤ ਕੁਝ ਮਿਲਾ ਕੇ ਉਹ ਕੈਂਸਰ ਕਰ ਸਕਦੀ ਹੁੰਦੀ ਜੇ, ਜੋ ਅਸੀਂ ਮੇਰਾ ਖਿਆਲ ਪਹਿਲਾਂ ਵੀ ਪੜ੍ਹਦੇ ਹੁੰਦੇ ਸੀ ਫੀਮੇਲ ਫੋਰਟੀ ਫੈਟੀ, ਜਿਹਦੇ ਵਿੱਚ ਆਮ ਤੌਰ ਤੇ ਯਾਨੀ ਔਰਤ ਚਾਲੀ ਵਰਿਆਂ ਦੀ ਜੇ ਮੋਟਾਪੇ ਦਾ ਸ਼ਿਕਾਰ ਹੋਏ ਤਾਂ ਉਹਦੇ ਵਿੱਚ ਆਮ ਤੌਰ ਤੇ ਪਿੱਤੇ ਦੀਆਂ ਪੱਥਰੀਆਂ ਬਣ ਜਾਂਦੀਆਂ ਨੇ।
ਹੂੰ ਬਿਲਕੁਲ ਪਿੱਤੇ ਦੀ ਪੱਥਰੀਆਂ ਬਣ ਜਾਂਦੀਆਂ, ਬਿਲਕੁਲ।
ਥੋੜਾ ਜਿਹਾ ਹੋਰ ਸਮਝਾਓ ਜੀ, ਫਿਰ ਮੈਂ ਪੂਰੀ ਦੀ ਪੂਰੀ ਅੱਜ ਖੁਰਾਕ ਤੇ ਹੀ ਗੱਲ ਕਰਨੀ ਜੇ ਪਿੱਤੇ।
ਸੋ ਗੱਲ ਇਹ ਹੈ ਜੀ, ਹੁਣ ਬਣ ਗਿਆ ਜੀ, ਅਸੀਂ ਖਾਣਾ ਖਾਇਆ, ਉੱਥੋਂ ਦੀ ਬਾਈਲ ਨਿਕਲਿਆ, ਉਹ ਛੋਟੀ ਆਂਤੜੀ ਜਾਂ ਇੰਟੈਸਟਾਈਨ 'ਚ ਜਾਂਦਾ। ਸੋ ਇਹਦਾ ਕੰਮ ਕੀ ਹੈ ਬਾਈਲ ਦਾ? ਬਾਈਲ ਦਾ ਕੰਮ ਹੈਗਾ ਜੀ ਸਭ ਤੋਂ ਪਹਿਲਾਂ ਕਿ ਜਿਹੜੇ ਪੈਨਕ੍ਰੀਆ ਚੋਂ ਖਾਣ ਖਾਣਾ ਹਜਮ ਕਰਦੇ ਰਸ ਨਿਕਲਦੇ ਨੇ, ਐਂਜ਼ਾਈਮਸ, ਉਹਨਾਂ ਤੇ ਐਕਟ ਕਰਦੀ ਹੈ ਤੇ ਜਿਹੜੇ ਫੈਟ ਸੋਲੂਬਲ ਵਿਟਾਮਿਨ ਨੇ, ਖਾਸ ਕਰ vitamin A, vitamin D, vitamin E ਤੇ ਵਿਟਾਮਿਨ ਕੇ, ਇਹ ਚਾਰ ਦੀ ਬਾਡੀ ਦੇ ਅੰਦਰ ਐਬਜ਼ੌਰਪਸ਼ਨ ਹੈ ਨਾ ਜਿਹੜੀ ਕਿ ਖੂਨ ਚ ਆਣਾ, ਉਹਦੇ ਲਈ ਬਾਈਲ ਜ਼ਰੂਰੀ ਹੈ। ਸੋ ਜੇ ਬਾਈਲ
ਸੋ ਖਾਣੇ ਚੋਂ, ਯਾਨੀ ਜੇ ਇਹ ਹਜ਼ਮ ਕਰਨੇ ਨੇ ਜਾਂ ਤੁਸੀਂ ਦਵਾਈ ਵੀ ਜੇ ਲੈ ਰਹੇ ਹੋ, ਜਿਵੇਂ ਕੁਝ ਕਹਿ, ਤਾਂ ਉਹਨੇ ਹਜ਼ਮ ਹੋਣ ਲਈ ਤੁਹਾਨੂੰ ਇਹ ਜ਼ਰੂਰੀ ਜੇ। ਸੋ ਉਸੇ ਹੀ ਹੁਣ ਜਿਵੇਂ ਦੂਸਰੇ ਨੁਕਤੇ ਤੋਂ ਹੁਣ ਮੈਂ ਅਗਲੀ ਖੁਰਾਕ ਫੜਦੀ ਹਾਂ ਜੀ, ਅੰਤੜੀਆਂ ਦੀ ਗੱਲ ਕੀਤੀ ਕਿ ਉੱਥੇ ਇਹ ਪਹੁੰਚਣੇ ਜੇ।
ਬਿਲਕੁਲ।
ਸੋ ਇਹਦਾ ਮਤਲਬ ਜੇ ਜੇ ਅੰਤੜੀਆਂ ਦੇ ਵਿੱਚ ਸਹੀ ਖੁਰਾਕ, ਜੋ ਅਸੀਂ ਪਹਿਲਾਂ ਵੀ ਗੱਲ ਕਰ ਚੁੱਕੇ ਹਾਂ ਗਟ ਬ੍ਰੇਨ ਐਕਸਿਸ ਦੀ, ਬਿਲਕੁਲ ਉਂਝ ਹੀ। ਸੋ ਜੇ ਫਾਈਬਰ ਭਰਪੂਰ, ਯਾਨੀ ਜੇ ਅਸੀਂ ਛਾਣ ਬੂਰੇ ਵਾਲਾ ਆਟਾ ਖਾਂਦੇ ਹਾਂ, ਤਾਂ ਸਮਝ ਲਓ ਜੀ ਕਿ ਉਹਨੇ ਇੱਕ ਤਰੀਕੇ ਅੰਦਰਲੇ ਜੋ ਤੁਹਾਡੇ ਬਾਈਲ ਵਾਧੂ ਭਰੇ ਹੋਏ ਨੇ, ਉਹ ਖਿੱਚ ਕੇ ਆਪਣੇ ਆਪ ਨਾਲ ਕੱਢ ਕੇ ਬਾਹਰ ਕਰਦੇ ਨੇ ਜੇ। ਸੋ ਤੁਹਾਡਾ ਪਿੱਤਾ ਐਨ ਫਸਟ ਕਲਾਸ ਸਿਹਤਮੰਦ ਮੁਸਕਰਾਉਂਦਾ ਰਹਿ ਸਕਦਾ ਜੇ। ਸੋ ਇਹਦਾ ਮਤਲਬ ਜੇ ਬਾਜਰਾ ਤੇ ਹਮੇਸ਼ਾ ਵਾਂਗ ਰਾਗੀ ਦਾ ਆਟਾ ਤੇ ਜਾਂ ਓਟ ਮੀਲ ਤੁਸੀਂ ਜੇ ਇਹ ਰੂਟੀਨ ਵਿੱਚ ਲੈਣਾ ਸ਼ੁਰੂ ਕਰੋਗੇ, ਅੰਤੜੀਆਂ ਤੰਦਰੁਸਤ ਰਹਿਣਗੀਆਂ, ਮੂਡ ਵਧੀਆ ਰਹੂਗਾ, ਖੁਸ਼ ਰਹੋਗੇ ਤੇ ਨਾਲੇ ਬਿਮਾਰੀਆਂ ਤੋਂ ਬਚੋਗੇ ਤੇ ਪਿੱਤੇ ਦੀ ਪੱਥਰੀ ਤੋਂ ਵੀ। ਹੁਣ ਰੱਖੋ ਜੀ ਜਾਰੀ।
ਸੋ ਪਿੱਤੇ ਦੀ ਪੱਥਰੀ ਤੀਜਾ ਤਾਂ ਜੀ ਸਭ ਤੋਂ ਇਹਦਾ ਰਿਲੇਸ਼ਨ ਕਿਹੜੀ ਕਿਹੜੀ ਚੀਜ਼ ਨਾਲ ਹੈ। ਦੇਖੋ ਜੀ, ਬੜਿਆਂ ਨੂੰ ਇਹ ਸ਼ੱਕ ਹੁੰਦਾ ਕਿ ਜੋ gall stones ਨੇ ਉਹ ਪਿੱਤੇ ਦਾ ਰੋਗ ਹੈ। ਪਿੱਤੇ ਦਾ ਰੋਗ ਬਹੁਤ ਘੱਟ ਹੈ। ਜਿਵੇਂ ਹਰਸ਼ਿੰਦਰ ਜੀ ਨੇ ਦੱਸਿਆ ਕਿ ਜੇ ਕੋਲੇਸਟ੍ਰੋਲ ਤੋਂ ਬਾਈਲ ਬਣਨਾ ਜ਼ਿਆਦਾ, ਬਾਈਲ ਉੱਥੇ ਰਹਿਣਾ, ਤੇ ਉਹ ਬਾਈਲ ਜਿਹਦੇ ਵਿੱਚ ਕੋਲੇਸਟ੍ਰੋਲ ਦੀ ਮਾਤਰਾ ਵੱਧ ਹੈ, ਇਹਨੂੰ ਕਹਿੰਦੇ ਨੇ ਲਿਥੋਜੈਨਿਕ ਬਾਈਲ। ਤੇ ਨੁਕਸ ਕਿੱਥੇ ਹੈ? ਜਿਗਰ 'ਚ। ਸੋ ਕਿਉਂਕਿ gall bladder ਤਾਂ ਇੱਕ ਸਿਰਫ ਸਟੋਰ ਹੈ ਤੇ ਉਹ ਸਟੋਰ ਦੇ ਵਿੱਚ ਚੀਜ਼ ਕਾਫੀ ਹਾਈ ਕਨਸੈਂਟ੍ਰੇਸ਼ਨ ਦੀ ਬਾਈਲ ਐਸਿਡ ਹੋਏ, ਕੋਲੇਸਟ੍ਰੋਲ ਹੋਏ, ਉਹਦੇ ਸਟੋਨਸ ਬਣ ਜਾਣੇ ਨੇ।
ਸੋ ਜੀ ਮੁੜ ਘਿੜ ਕੇ ਤੁਸੀਂ ਫੈਟੀ ਲਿਵਰ ਤੇ ਲਿਆਏ ਜੀ। ਮੇਰਾ ਹੁਣ ਤੀਜਾ ਨੁਕਤਾ ਫਿਰ ਆ ਜਾਂਦਾ ਜੇ ਜੀ, ਅਸੀਂ ਜੇ ਮੋਟਾਪਾ ਘਟਾ ਲਈਏ, ਓਵਰਵੇਟ ਜੋ ਆ ਜਾਂ ਓਬੀਜ਼ ਆ, ਤਾਂ ਫਿਰ ਉਹਨੂੰ ਘਟਾਉਣ ਲਈ ਦੇਖੋ ਜੀ, ਕਿਉਂਕਿ ਹੁੰਦਾ ਕੀ ਜੇ, ਖਾਸ ਤੌਰ ਤੇ ਓਬੈਸਿਟੀ ਜੋ ਪੇਟ ਦੇ ਦੁਆਲੇ ਦੀ ਜੇ, ਇਹ ਕਰਦੀ ਕੀ ਜੇ, ਜੋ ਖੋਜਾਂ ਦੱਸਦੀਆਂ ਨੇ ਇਹਦੇ ਨਾਲ ਤਿੰਨ ਗੁਣਾ ਵੱਧ ਹੋ ਜਾਂਦਾ ਜੇ ਖਤਰਾ ਪਿੱਤੇ ਦੀ ਪੱਥਰੀ ਬਣਨ ਦਾ।
ਬਿਲਕੁਲ। ਹੂੰ
ਤੇ ਫਿਰ ਕਿਉਂਕਿ ਉਹ ਕਹਿੰਦੇ ਨੇ ਜੀ ਉਹਦੇ ਚ ਤੁਹਾਡਾ ਪਿੱਤਾ ਵੱਡੇ ਸਾਈਜ਼ ਦਾ ਹੋ ਜਾਂਦਾ, ਉਹਦੇ ਕੰਮ ਉਹ ਘੱਟ ਕਰਦਾ, ਯਾਨੀ ਸੁਸਤ ਪੈ ਜਾਂਦਾ। ਸੋ ਇਹ ਚੀਜ਼ ਜੇ ਜੋ ਤੁਹਾਨੂੰ ਸਮਝਾਇਆ ਜਾ ਰਿਹਾ ਕਿ ਇਹ ਨੁਕਤਾ ਖਰਾਬ ਕਰ ਦਿੰਦਾ।
ਹੂੰ
ਸੋ ਇਹਦੇ ਵਾਸਤੇ ਲਾਜ਼ਮੀ ਜੇ ਕਿ ਜੇ ਪਿੱਤੇ ਨੂੰ ਹੱਸਦਾ ਵਸਦਾ ਰਹਿਣ ਦੇਣਾ ਤਾਂ ਫਿਰ ਉਹਦੇ ਲਈ ਤੁਸੀਂ ਰੱਜ ਕੇ ਸਬਜ਼ੀਆਂ ਤੇ ਫਲ ਇਹ ਜ਼ਰੂਰ ਲੈਣੇ ਜੇ। ਉਹਦੇ ਵਿਚਲਾ ਵਿਟਾਮਿਨ ਸੀ ਤੇ ਵਿਟਾਮਿਨ ਈ ਉਹ ਪ੍ਰੋਟੈਕਟਿਵ ਜੇ ਜੀ, ਉਹ ਪਿੱਤੇ 'ਚ ਪੱਥਰੀ ਛੇਤੀ ਨਹੀਂ ਬਣਨ ਦਿੰਦਾ, ਕਿਉਂਕਿ ਉਹ ਭਾਰ ਨੈਚੁਰਲੀ ਫਾਈਬਰ ਗਿਆ ਜੇ, ਭਾਰ ਘਟ ਜਾਣਾ ਜੇ, ਤੇ ਬਸ ਫਿਰ ਜਿੰਨਾ ਉਹਦੇ 'ਚ ਵੱਧ ਪਾਣੀ ਤੇ ਫਾਈਬਰ ਜੋ ਇਹਨਾਂ ਚੀਜ਼ਾਂ 'ਚ ਜਾਂਦਾ ਜੇ ਕੁਦਰਤੀ ਤੌਰ ਤੇ, ਉਹ ਤੁਹਾਨੂੰ ਬਚਾਉਂਦਾ ਜੇ। ਤੇ ਫਿਰ ਅਹਿਮ ਗੱਲ ਮੈਂ ਇੱਕ ਜ਼ਰੂਰ ਕਰਦਿਆਂ, ਜੋ ਸਾਡੇ ਕੁਝ ਬਜ਼ੁਰਗਾਂ ਨੇ, ਜੋ ਸਾਡੇ ਸਾਡੇ ਪਿਓ ਦੇ ਸਮਾਨ ਉਮਰ ਦੇ ਨੇ, ਉਹਨਾਂ ਦੀਆਂ ਸਲਾਹਾਂ ਆਈਆਂ ਪ੍ਰੋਗਰਾਮ ਦੇ ਵਾਸਤੇ ਕਿ ਭਾਈ ਥੋੜਾ ਥੋੜਾ ਗੱਲ ਕਰਦਿਆ ਕਰੋ, ਆਰਗੈਨਿਕ ਜਾਂ ਘੱਟ ਸਪਰੇਆਂ ਵਾਲੀਆਂ ਸਬਜ਼ੀਆਂ। ਸੋ ਅਸੀਂ ਬੇਨਤੀ ਕਰ ਦਿੰਦੇ ਹਾਂ ਜੀ, ਜਿੰਨੇ ਘੱਟ ਸਪਰੇਅ ਕਰਾਂਗੇ ਓਨਾ ਅਸੀਂ ਸਿਹਤਮੰਦ ਰਹਿ ਸਕਦੇ ਹਾਂ।
ਬਿਲਕੁਲ।
ਬਿਲਕੁਲ ਜੀ, ਹੁਣ ਜਾਰੀ ਰੱਖੋ ਕਿਉਂਕਿ ਮੈਂ ਗੱਲ ਕਰਨੀ ਜੇ ਫਰਾਈਡ ਫੂਡ ਦੀ ਜ਼ਰੂਰ।
ਹਾਂ, ਇਹ ਸਭ ਤੋਂ ਜ਼ਰੂਰੀ ਹੈ। ਦੇਖੋ ਜੀ, ਜਿੱਥੇ ਫੈਟੀ ਲਿਵਰ ਦੀ ਅਸੀਂ ਗੱਲ ਕੀਤੀ, ਮੈਟਾਬੋਲਿਕ ਸਿੰਡਰੋਮ ਦੀ ਗੱਲ ਕੀਤੀ, ਉੱਥੇ ਰੋਲ ਆ ਜਾਂਦਾ ਜਿੱਥੇ ਖੁਰਾਕ ਦਾ। ਹਰਸ਼ਿੰਦਰ ਜੀ ਨੇ ਬੜਾ ਵਧੀਆ ਦੱਸਿਆ ਵੀ ਹੋਲ ਗ੍ਰੇਨਸ ਖਾਓ ਤੇ ਫਰੈਸ਼ ਫਰੂਟਸ ਖਾਓ, ਸਬਜ਼ੀਆਂ ਖਾਓ। ਨਾਲ ਦੀ ਨਾਲ ਜੀ ਜਿਹੜੇ ਤਲੇ ਹੋਏ ਖਾਣੇ ਆ, ਇਹ ਇਹ ਭਟੂਰੇ ਛੋਲਿਆਂ ਦਾ ਕੀ ਰੋਲ ਹੈ ਕਿ ਗਾਲ ਸਟੋਨ
ਬਿਲਕੁਲ ਜੀ, ਇਹ ਵੀ ਖੋਜ ਦੱਸਦੀ ਜੇ। ਤੁਸੀਂ ਜਾਨੀ ਦੁਸ਼ਮਣ ਬਣ ਗਏ ਹੋ ਭਟੂਰੇ ਛੋਲੇ, ਹੱਦ ਹੋ ਗਈ।
ਨਾ?
ਦੇਖੋ ਤੁਸੀਂ
ਦੇਖੋ, ਮੈਂ ਮੈਨੂੰ ਤਾਂ ਪਸੰਦ ਹੈ ਭਟੂਰੇ ਛੋਲੇ, ਕਦੇ ਕਦੇ ਖਾਣੇ ਬੜੇ ਸਵਾਦ ਲੱਗਦੇ ਨੇ।
ਦੇਖੋ ਜੀ, ਪੰਜਾਬੀ ਜੇ ਤੁਸੀਂ ਹੁਣ ਕਹੋ ਕਿ ਕਦੇ ਹੀ ਸਮੋਸੇ ਨਹੀਂ ਖਾਣੇ, ਕਦੇ ਹੀ ਭਟੂਰੇ ਨਹੀਂ ਖਾਣੇ, ਮੈਂ ਅੱਗੇ ਵੀ ਕਿਹਾ ਸੀ ਤੁਹਾਨੂੰ, ਮਹੀਨੇ 'ਚ ਰੱਖ ਲਓ ਜੀ ਦੋ ਦਿਨ, ਆਪਾਂ ਕੋਈ ਪਰਵਾਹ ਨਹੀਂ, ਇਹ ਇੱਕੋ ਹੀ ਜ਼ਿੰਦਗੀ ਮਿਲੀ ਜੇ, ਬਾਕੀ ਟਾਈਮ ਅਸੀਂ ਸਿਹਤਮੰਦ ਖਾਈ ਜਾਵਾਂਗੇ, ਦੋ ਵਾਰ ਤਾਂ ਖਾਧਾ ਹੀ ਜਾ ਸਕਦਾ।
ਬਿਲਕੁਲ।
ਲਓ ਜੀ, ਫਰਾਈਡ ਫੂਡਸ ਜੇ ਰੂਟੀਨ ਬਣਾ ਲੈਂਦੇ ਹੋ ਤਾਂ ਉਹ ਜ਼ਰੂਰ ਮਾੜੀ ਗੱਲ ਜੇ, ਕਿਉਂਕਿ ਇਹ ਵੀ ਖੋਜ ਦੱਸ ਚੁੱਕੀ ਜੇ ਕਿ ਜੇ ਹਫਤੇ ਵਿੱਚ ਚਾਰ ਵਾਰ ਤੋਂ ਵੱਧ ਅਸੀਂ ਫਰਾਈਡ ਫੂਡਸ ਲੈਂਦੇ ਹਾਂ ਗੁਰਪਾਲ ਜੀ, ਕਿ ਅਸੀਂ ਪਕੌੜੇ, ਸਮੋਸੇ, ਜਲੇਬੀਆਂ, ਬਸ ਚੱਲ ਸੋ ਚੱਲ, ਹੁਣ ਮੈਂ ਬਹੁਤਾ ਬੋਲਣਾ ਨਹੀਂ, ਐਵੇਂ ਮੂੰਹ 'ਚ ਪਾਣੀ ਆ ਜਾਂਦਾ, ਖਾਣਾ ਤਾਂ ਹੈ ਨਹੀਂ।
ਹੂੰ ਹੂੰ
ਕਹਿੰਦੇ ਨੇ ਜੀ ਉਹ ਜਿਹੜਾ ਇਸ ਤੋਂ ਵੱਧ ਲੈਣ ਦਾ ਮਤਲਬ ਇਹ ਸਮਝਿਆ ਕਿ ਤੁਸੀਂ ਸੈਂਤੀ ਫੀਸਦ ਤੁਹਾਡੇ ਚਾਂਸ ਵੱਧ ਜਾਂਦੇ ਨੇ ਮੋਟਾਪੇ ਦੇ ਹੋਣ ਦੇ, ਸੈਂਤੀ ਫੀਸਦ ਸੋਚ ਲਓ।
ਹੂੰ ਬਿਲਕੁਲ ਬਿਲਕੁਲ।
ਤੇ ਫਿਰ ਉਹਦਾ ਮਤਲਬ ਸਮਝ ਲਓ ਕਿ ਤੁਹਾਨੂੰ ਪਿੱਤੇ ਦੀ ਪੱਥਰੀ ਦੇ ਜਾਂ ਪਿੱਤੇ ਦੇ ਰੋਗ ਦੇ, ਬਦਹਜ਼ਮੀ, ਬਲੋਟਿੰਗ, ਗੈਸ, ਇਹ ਸਾਰੇ ਕੁਛ ਦੇ ਦਿੱਕਤਾਂ ਚਾਰ ਗੁਣਾ ਵੱਧ ਹੋਣ ਵਾਲੀਆਂ ਜੇ। ਸੋ ਇਹ ਸਮਝ ਲਓ ਕਿ ਕੀ ਸਾਰੀ ਗੱਲ ਤੁਹਾਨੂੰ ਸਿਸਟਮ ਨਾਲੋਂ ਨਾਲ।
ਤੇ ਨਾਲ ਦੀ ਨਾਲ ਜਿਹੜਾ ਖਤਰਾ ਹਰਸ਼ਿੰਦਰ ਜੀ, ਉਹ ਟਰਾਂਸ ਫੈਟਸ ਦਾ ਦਿਲ ਦੀ ਸਿਹਤ ਦੇ ਉੱਪਰ ਬਹੁਤ ਜ਼ਿਆਦਾ ਹੈ।
ਬਿਲਕੁਲ
ਸੋ ਰੀਫਰਾਈ ਕੀਤਾ ਹੋਇਆ ਜਿਹੜਾ ਆਇਲ ਹੁੰਦਾ ਨਾ, ਉਹਦਾ ਵੀ ਖਤਰਾ ਹੁੰਦਾ। ਸੋ ਇੱਕ ਤਰੀਕੇ ਨਾਲ ਜਿਹੜਾ ਹੁਣ ਤੱਕ ਦੀ ਗੱਲ ਹੋਈ ਹੈ ਨਾ, ਤੁਸੀਂ ਇਹ ਸਮਝ ਲਓ, ਜਿੱਥੇ ਮੈਂ ਭਟੂਰਿਆਂ ਤੇ ਛੋਲਿਆਂ ਦੀ ਗੱਲ ਕੀਤੀ ਤੇ ਬਾਕੀ ਚੀਜ਼ਾਂ ਦੀ ਗੱਲ ਕੀਤੀ, ਨਾਲ ਦੀ ਨਾਲ ਇਹ ਗਿਆਨ ਹੋਣਾ ਚਾਹੀਦਾ ਕਿ ਜਿਹੜਾ ਅੱਜ ਦਾ ਫਾਸਟ ਫੂਡ ਕਲਚਰ ਹੈ ਨਾ, ਉਹ ਇਹੀ ਹੈ।
ਬਿਲਕੁਲ ਮੈਂ ਬਿਲਕੁਲ ਜੀ ਸਨੈਕਸ ਦੀ
ਸੋ ਬਰਗਰ ਪੈਟੀਜ਼ ਤੇ ਬੰਸ ਤੇ ਪੀਜ਼ੇਜ਼, ਉਹ ਬਿਨਾਂ ਛਾਣ ਬੁਰੇ ਵਾਲਾ, ਮੈਦੇ ਵਾਲੀਆਂ ਚੀਜ਼ਾਂ ਤੇ ਉਹਦੇ ਵਿੱਚ ਚੈਡਰ ਚੀਜ਼ ਤੇ ਪਾਰਮੇਸਨ ਚੀਜ਼ ਤੇ ਬਹੁਤ ਜ਼ਿਆਦਾ ਉਹਦਾ ਫੈਟ ਕੰਟੈਂਟ ਬਹੁਤ ਹੁੰਦਾ।
ਬਿਲਕੁਲ
ਸੋ
ਬਿਲਕੁਲ ਜੀ, ਸੋ ਸਨੈਕਸ ਦੀ ਵੀ ਮੈਂ ਗੱਲ ਕਰਨ ਲੱਗੀ ਹਾਂ ਜੀ, ਕਿਉਂਕਿ ਆਪਾਂ ਨੂੰ ਜਦੋਂ ਮਤਲਬ ਰੋਜ਼ ਤਾਂ ਅਸੀਂ ਕਹਿ ਹੀ ਚੁੱਕੇ ਹਾਂ ਕਿ ਹਾਂ ਮਹੀਨੇ 'ਚ ਦੋ ਵਾਰ ਖਾ ਲਿਆ ਖਾ ਲਿਆ, ਪਰ ਰੋਜ਼ ਤਾਂ ਬਿਲਕੁਲ ਹੀ ਨਹੀਂ।
ਹਾਂ, ਇਹ ਬਹੁਤ ਜ਼ਰੂਰੀ ਹੈ, ਹੈਲਦੀ ਸਨੈਕਸ।
ਸੋ ਆਪਣੀਆਂ ਹੈਲਦੀ ਹੈਬਿਟਸ ਦੇ ਵਿੱਚ ਜੀ ਸਨੈਕਸ ਜ਼ਰੂਰ ਸ਼ਾਮਲ ਕਰੋ। ਤੇ ਸਨੈਕਸ ਵਿੱਚ ਕੀ ਹੋਣਾ ਚਾਹੀਦਾ ਜੇ? ਤੁਸੀਂ ਲੈ ਸਕਦੇ ਹੋ ਜੀ ਸਟ੍ਰਾਬੇਰੀਜ਼, ਬਹੁਤ ਬਿਹਤਰੀਨ ਨੇ ਤੁਹਾਡੇ ਪਿੱਤੇ ਲਈ।
ਹੂੰ
ਤੁਸੀਂ ਲੈ ਸਕਦੇ ਹੋ ਜੀ ਬੈਲ ਪੈਪਰਸ, ਤੁਸੀਂ ਸਲਾਦ ਦੇ ਵਾਂਗ ਜਾਂ ਤੁਸੀਂ ਵੈਸੇ ਹੀ ਖਾ ਸਕਦੇ ਹੋ।
ਤੇ ਫਿਰ ਇੱਕ
ਇਹ ਸ਼ਿਮਲਾ ਮਿਰਚ ਨੂੰ ਕਹਿ ਕਹਿ ਰਹੇ ਆ ਜੀ, ਉਹ ਨਵਾਂ ਨਾਮ ਹੈ, ਬੈਲ ਪੈਪਰ, ਜਿਹੜੇ ਉਹ ਰੰਗ ਬਰੰਗੇ ਵਾਲੇ ਹੁੰਦੇ ਨੇ ਨਾ, ਉਹ ਬਹੁਤ ਵਧੀਆ ਹੁੰਦੇ ਨੇ।
ਸਾਰਾ ਫੁੱਸ ਕਰਕੇ ਰੱਖ ਦਿੰਦੇ ਹੋ। ਮੈਨੂੰ ਲੱਗਿਆ ਕਿ ਲੋਕ ਕਹਿਣਗੇ ਵਾਹ ਜੀ ਵਾਹ, ਬੜੀ ਅਮਰੀਕਨ ਖੁਰਾਕ ਦੱਸ ਰਹੀ ਹੈ।
ਤੋ ਸ਼ਿਮਲਾ ਮਿਰਚਾਂ ਖਾਸ ਕਰ ਜਿਹੜੀਆਂ ਲਾਲ ਤੇ ਪੀਲੀਆਂ, ਉਹ ਬਹੁਤ ਵਧੀਆ ਨੇ।
ਬਿਲਕੁਲ ਜੀ, ਸਟ੍ਰਾਬੇਰੀਜ਼ ਦੇ ਨਾਲ ਨਾਲ ਗੱਲ ਕਰਨਾ ਚਾਹਾਂਗੀ ਜੀ, ਬ੍ਰੋਕਲੀ ਬਹੁਤ ਵਧੀਆ ਜੇ। ਫਿਰ ਇਸੇ ਤਰ੍ਹਾਂ ਜੀ ਕੈਂਟਾਲੂਪ ਇੱਕ ਹੁੰਦਾ ਜੇ, ਜਿਵੇਂ ਉਹ ਆਪਣੇ ਮਤੀਰੇ ਵਰਗਾ, ਉਹ ਪੀਲਾ ਪੀਲਾ ਜਿਹੜਾ, ਉਹ ਮਤਲਬ ਉਹ ਮੈਲਨ ਵਰਗਾ, ਹਾਂਜੀ, ਮੈਲਨ ਵਰਗਾ ਜਿਹੜਾ ਉਹ ਉਹ ਲੈ ਸਕਦੇ ਹੋ ਜੀ।
ਨਾ, ਨਾ, ਮੈਲਨ ਵਰਗਾ, ਹਾਂਜੀ, ਹਾਂਜੀ।
ਫਿਰ ਇੱਥੋਂ ਤੱਕ ਕਿ ਈਵਨ ਬੇਕਡ ਆਲੂ, ਉਹ ਵੀ ਕਹਿੰਦੇ ਨੇ ਕਿ ਥੋੜੀ ਮਾਤਰਾ ਵਿੱਚ, ਮੈਂ ਦੱਸਦੀ ਹਾਂ ਕਿੰਨੀ। ਤੇ ਫਿਰ ਜੀ ਚਕੋਦਰਾ ਤੇ ਮਸੰਮੀ, ਵਾਹ ਜੀ ਵਾਹ, ਇਹ ਤਾਂ ਜੇ ਇੱਥੇ ਕੈਂਸਰ ਬਲੈਡਰ ਦੇ ਲਈ ਅਸਰਦਾਰ ਨੇ, ਉੱਥੇ ਪਿੱਤੇ ਦੀ ਪੱਥਰੀ ਵੀ ਨਹੀਂ ਬਣਨ ਦਿੰਦੇ।
ਵਾਹ ਜੀ ਵਾਹ, ਇਹ
ਤੇ ਫਿਰ ਜੇ ਬਣੀ ਵੀ ਹੋਈ ਜੇ, ਇਹਨੂੰ ਜਾਰੀ ਰੱਖਿਓ, ਤੁਹਾਨੂੰ ਉਹਦੀਆਂ ਪ੍ਰੋਬਲਮਸ ਘਟ ਜਾਣਗੀਆਂ। ਪਰ ਅਹਿਮ ਗੱਲ ਕੀਵੀ ਦੀ ਜ਼ਰੂਰ ਦੱਸ ਦਿਓ।
ਹਾਂ, ਅੱਜ ਕੱਲ ਬਹੁਤ ਫੈਸ਼ਨ ਹੈ ਕੀਵੀ ਦਾ, ਇਹ ਬਹੁਤ ਜ਼ਰੂਰੀ ਹੈ ਬਿਲਕੁਲ।
ਕੀਵੀ ਦੇ ਤੁਸੀਂ ਭਰਿਆ ਨੈਟ ਦੇਖੋਗੇ ਜੀ, ਇਹ ਗੋਲ ਬਲੈਡਰ ਦਾ, ਇਹ ਖੁਰ ਗਿਆ, ਇਹ ਫਲਾਣਾ। ਪਲੀਜ਼ ਰੱਬ ਦਾ ਵਾਸਤਾ ਜੇ, ਇਹ ਵਹਿਮਾਂ 'ਚ ਨਾ ਪਿਓ। ਅਸੀਂ ਸਿਰਫ ਖੋਜਾਂ ਤੇ ਆਧਾਰਿਤ ਗੱਲ ਕਰ ਰਹੇ ਹਾਂ। ਕੋਈ ਇਸ ਤਰ੍ਹਾਂ ਦੀ ਕੀਵੀ ਦੇ ਨਾਲ ਪੱਥਰੀ ਨਹੀਂ ਜੇ ਤੁਹਾਡੀ ਘੁਲਣੀ। ਕੀਵੀ ਰੈਗੂਲਰ ਖਾਣੀ ਚੰਗੀ ਜੇ ਪੰਜ ਦਿਨ ਹਫਤੇ 'ਚ। ਪਰ ਮੈਂ ਅਹਿਮ ਗੱਲ ਗੁਰਪਾਲ ਜੀ ਦੱਸ ਦਿਆਂ, ਪੰਜ ਸਾਲ ਤੋਂ ਛੋਟੇ ਬੱਚੇ ਨੂੰ ਜੇ ਤੁਸੀਂ ਕੀਵੀ ਖਵਾਈ ਜਾ ਰਹੇ ਹੋ, ਉਹਦੇ 'ਚ ਸਗੋਂ ਪੱਥਰੀ ਬਣਨ ਦੇ ਆਸਾਰ ਤਿੰਨ ਗੁਣਾ ਵੱਧ ਹੋ ਜਾਂਦੇ ਨੇ। ਪਲੀਜ਼ ਇਹ ਖਿਆਲ ਰੱਖ ਲਿਓ।
ਇਹ ਤਾਂ ਵਾਹ ਜੀ ਵਾਹ, ਬੜੀ ਬਹੁਤ ਜ਼ਰੂਰੀ ਹੈ। ਦੇਖੋ, ਵਿਟਾਮਿਨ ਸੀ ਵੈਸੇ ਭਾਵੇਂ ਬੜਾ ਵਧੀਆ ਹੁੰਦਾ ਹੈ ਅਹ, ਗੁ- ਇਹਨੂੰ ਪਿੱਤੇ ਨੂੰ ਹੈਲਦੀ ਰੱਖਣ ਚ।
ਬਿਲਕੁਲ। ਬਿਲਕੁਲ, ਉਹ ਮਾਤਰਾ ਵੀ ਦੱਸ ਦਿਓ ਜੀ।
ਪਰ ਨਾ-
ਔਰਤਾਂ 'ਚ ਵਿਟਾਮਿਨ ਸੀ ਲਗਭਗ ਜਿੰਨੀ ਚਾਹੀਦੀ ਜੇ ਪਚੱਤਰ ਮਿਲੀਗ੍ਰਾਮ ਤੇ ਬੰਦਿਆਂ 'ਚ ਨੱਬੇ ਮਿਲੀਗ੍ਰਾਮ।
ਅੱਛਾ।
ਸੋ ਉਹਦੇ ਨਾਲ ਇਹ ਖੁਰਾਕ ਦੇ ਵਿੱਚ ਤੁਸੀਂ ਜਿਵੇਂ ਇੱਕ ਸਰਵਿੰਗ ਜਿਹਨੂੰ ਕਹਿੰਦੇ ਆ ਕਿ ਇੱਕ ਯਾਨੀ ਤੁਸੀਂ ਕੌਲੀ ਸਟ੍ਰਾਬੇਰੀ ਦੀ ਲੈ ਲਈ ਜਾਂ ਇੱਕ ਅਹ, ਤੁਸੀਂ ਯਾਨੀ ਬ੍ਰੋਕਲੀ ਦੀ ਕੌਲੀ ਲੈ ਲਈ ਜਾਂ ਤੁਸੀਂ ਅਹ,
ਇਹ ਚਕੋਤਰਾ ਤਾਂ ਬਹੁਤ ਹੀ ਵਧੀਆ, ਇਹਦੇ ਵਿੱਚ ਤਾਂ ਕੋਈ ਸ਼ੱਕ ਹੀ ਹੈ ਨਹੀਂ। ਦੇਖੋ, ਜਿਹੜਾ ਹੈ, ਅਸੀਂ ਜਦੋਂ ਇੱਧਰ ਯੂਪੀ ਵਾਲੇ ਪਾਸੇ, ਤੁਹਾਨੂੰ ਯਾਦ ਹੈ, ਗਏ ਸੀ ਅਸੀਂ, ਅਹ, ਬਹੁਤ ਸੋਹਣੇ ਚਕੋਦਰੇ, ਬੜੇ ਸੋਹਣੇ, ਇੰਨੇ ਤੇ ਇੱਥੇ ਵੀ ਨਹੀਂ ਮਿਲਦੇ।
ਜੀ ਲਾਲ ਲਾਲ। ਜੀ।
ਬਹੁਤ ਸੋਹਣੇ ਹਾਂ, ਢੇਰਾਂ ਦੇ ਢੇਰ ਚਕੋਦਰੇ ਸੀ ਉੱਧਰ।
ਬਿਲਕੁਲ ਐਸ ਸਾਈਜ਼ ਦੇ ਵੱਡੇ। ਅਹ ਗੁਰਪਾਲ ਜੀ, ਤੁਸੀਂ ਡਰਾਇਆ ਤਾਂ ਹੈ ਜੀ weight ਵਾਸਤੇ, ਪਰ ਮੈਂ ਇੱਕ ਅਹਿਮ ਗੱਲ ਦੱਸ ਦਿਆਂ ਜੀ ਉਹਦੇ ਬਾਬਤ ਵੀ ਕਿ ਕ੍ਰੈਸ਼ ਡਾਈਟ ਜੋ ਕਿ ਅੱਜ ਕੱਲ ਬੜੀ ਅਹ, ਸਾਡੇ ਨੌਜਵਾਨ ਬੱਚੇ ਕਰ ਰਹੇ ਨੇ ਤੇ ਫਿਰ ਉਹ ਬੜੇ ਫਖਰ ਨਾਲ ਤੁਸੀਂ ਦੇਖੋਗੇ ਇੰਸਟਾ ਤੇ ਇੱਧਰ ਪਾ ਰਹੇ ਨੇ, ਲਓ ਜੀ ਦਸ ਪਾਉਂਡ ਘਟਾ ਲਿਆ ਮੈਂ ਹਫਤੇ ਵਿੱਚ।
ਹੂੰ।
ਪਲੀਜ਼ ਤੁਸੀਂ ਖਿਆਲ ਕਰਿਓ ਜੀ ਕਿ ਹਰ ਹਫਤੇ ਜੇ ਦਸ ਪਾਉਂਡ ਤੁਸੀਂ ਘਟਾਣਾ ਸ਼ੁਰੂ ਕੀਤਾ ਜੇ, ਪਿੱਤਾ ਤਾਂ ਜੀ ਬਗਾਵਤ ਸ਼ੁਰੂ ਕਰੇਗਾ, ਡੇਂਜਰਸ ਜੇ ਗੋਲ ਬਲੈਡਰ ਲਈ। ਸੋ ਕਿਰਪਾ ਕਰਕੇ ਨਾ ਕਰਿਓ। ਅਮ ਯਾਨੀ ਜਿਵੇਂ ਸਕਿਪ ਮੀਲ ਨਹੀਂ ਕਰਨਾ, ਉਸੇ ਤਰ੍ਹਾਂ ਕ੍ਰੈਸ਼ ਡਾਈਟ ਕਦੇ ਵੀ ਨਹੀਂ ਤੇ ਮੈਕਸਿਮਮ ਇੱਕ ਤੋਂ ਦੋ ਪੌਂਡ ਪਰ ਹਫਤਾ ਹੀ ਘਟਾਇਆ ਜਾ ਸਕਦਾ ਹੈ, ਜਿਹੜਾ ਕਿ ਹੈਲਦੀ ਅਸੀਂ ਕਹਿ ਸਕਦੇ ਹਾਂ। ਤੇ ਉਹਦੇ ਵਾਸਤੇ ਕਸਰਤ ਤੇ ਖੁਰਾਕ ਇਹ ਦੋ ਹੀ ਚੀਜ਼ਾਂ ਜੇ ਜਿਹੜੀਆਂ ਅਹਿਮ।
ਬਿਲਕੁਲ ਹਰਸ਼ਿੰਦਰ ਜੀ, ਜਿਹੜੀ ਇਹ ਗੱਲ ਅਸੀਂ ਜ਼ਰੂਰ ਇੱਕ ਅਲੱਗ ਟੌਪਿਕ ਦੇ ਵਿੱਚ ਵੀ ਇਹ ਜਿਹੜੀ ਫਾਸਟਿੰਗ ਦਾ ਅੱਜਕੱਲ ਤੇ ਡਾਈਟ ਫੈਡਸ, ਖਾਸ ਕਰ ਓਮੀਗੋਸ਼ ਡਾਈਟ ਹੈ ਜਾਂ ਕੀਟੋ ਡਾਈਟ ਹੈ, ਇਹਦੇ ਬਾਰੇ ਜ਼ਰੂਰ ਗੱਲ ਕਰਾਂਗੇ। ਪਰ ਇਹ ਤਾਂ ਪੱਕਾ ਹੈ ਕਿ ਜੇ ਤੁਸੀਂ ਕੈਲੋਰੀਜ਼, ਕਿਉਂਕਿ ਲੋ ਕਾਰਬ ਜਾਂ ਨੋ ਕਾਰਬ ਡਾਈਟ ਦਾ ਫੈਸ਼ਨ ਹੈ, ਤੇ ਕੈਲੋਰੀਜ਼ ਪੂਰੀਆਂ ਕਿੱਥੋਂ ਕਰਨੀਆਂ? ਫੈਟ ਚੋਂ, ਤੇ ਫੈਟ ਨੇ ਜਾ ਕੇ ਹਾਰਟ ਹੈਲਥ ਨੂੰ ਖਰਾਬ ਕਰਨਾ। ਸੇ ਨਾ ਇਸ ਕਰਕੇ ਇਹਨੂੰ ਫੂਡ ਫੈਡ ਹੈ, ਫੈਸ਼ਨ ਹੈ ਕਿ ਲਓ ਜੀ ਫਟਾਕ ਕਰਕੇ ਤੇ ਡਾਇਬਟੀਜ਼ ਹੋ ਗਈ ਰਿਵਰਸਲ, ਐਸਾ ਕੁਝ ਨਹੀਂ ਹੁੰਦਾ। ਬੜਾ ਕਲੀਅਰ ਇਹਨੂੰ ਹੋਈਏ ਕਿ ਇੱਕ ਬੜੀ ਜਗ੍ਹਾ ਮੈਂ ਬਹੁਤ ਵਧੀਆ ਇੱਕ ਚੀਜ਼ ਪੜ੍ਹੀ ਸੀ ਕਿ fitness is not a goal, fitness is a way of life. ਤੋ ਇਹ ਨਾ ਸੋਚੀਏ ਵੀ ਉਸ ਲੈਵਲ ਤੇ ਪਹੁੰਚ ਕੇ ਫਿਰ ਅਸੀਂ ਫਿੱਟ ਹੋ ਗਏ, ਫਿਰ ਮੌਜਾਂ। ਨਹੀਂ, ਫਿਟਨੈਸ ਇੱਕ ਤਰੀਕਾ ਹੈ ਜ਼ਿੰਦਗੀ ਜੀਣ ਦਾ। ਰੋਜ਼ ਫਿਟ ਹੋਈਏ, ਹੈਲਦੀ ਡਾਈਟ ਤੇ ਰੈਗੂਲਰ ਐਕਸਰਸਾਈਜ਼, ਇਹ ਫਿਟਨੈਸ ਦਾ ਗੁਰੂ ਮੰਤਰ ਹੈ।
ਤੀਜਾ ਤੁਸੀਂ ਕਾਰਨ ਭੁੱਲ ਗਏ ਜੋ ਮੈਂ ਦੱਸ ਦਿੰਨੀ ਆ। ਲਓ ਜੀ, ਉਹਦੇ ਅੱਠ ਤੋਂ ਦਸ ਗਲਾਸ ਪਾਣੀ, ਹੋਰ ਕੀ ਚਾਹੀਦਾ ਜੀ? ਬਾਈਲ ਤੁਹਾਡਾ ਵੈਸੇ ਹੀ ਵਾਧੂ, ਉਹਨਾਂ ਨੇ ਜਮਾ ਨਹੀਂ ਹੋਣ ਦੇਣਾ, ਕੱਢ ਦੇਣਾ।
ਬਿਲਕੁਲ
ਸੋ ਇਹ ਖਿਆਲ ਰੱਖ ਲਿਓ ਜੀ ਕਿ ਤੁਸੀਂ ਜ਼ਰੂਰ ਇੰਨਾ ਪਾਣੀ ਪੀਣਾ। ਭੁੱਲ ਜਾਈਦਾ ਨਾ ਸਰਦੀਆਂ 'ਚ ਤਾਂ ਕਦੇ ਕਦੇ, ਗਰਮੀਆਂ 'ਚ ਤਾਂ ਸ਼ਾਇਦ ਵੱਧ ਵੀ ਹੋ ਜੇ। ਸੋ ਕੋਸ਼ਿਸ਼ ਕਰਿਆ ਕਰੋ ਜੀ, ਉਹ ਬੋਟਲ ਆਪਣੀ ਵੱਖਰੀ ਭਰ ਕੇ ਰੱਖ ਲਓ ਤੇ ਉਹ ਬੋਤਲ ਕਿਸੇ ਵੀ ਹਾਲ ਵਿੱਚ ਪਲਾਸਟਿਕ ਦੀ ਨਹੀਂ ਹੋਣੀ ਚਾਹੀਦੀ, ਜਾਂ ਸਟੀਲ ਦੀ ਜਾਂ ਗਲਾਸ ਦੀ।
ਨਾ ਇਹ ਇਹ ਜਾਂ ਗਲਾਸ ਦੀ ਬੋਟਲ, ਬਿਲਕੁਲ ਜੀ।
ਬਿਲਕੁਲ। ਤੇ ਗੱਲ ਕਰੀਏ ਜੀ ਹੁਣ, ਕਿਉਂਕਿ ਆਪਾਂ ਤੇਲ ਘਿਓ ਤੇਲ ਘਿਓ ਕਰੀ ਜਾ ਰਹੇ ਹਾਂ, ਦੇਸੀ ਘਿਓ ਦੀ ਅਸੀਂ ਬੜੀ ਵਾਰ ਜ਼ਿਕਰ ਕੀਤਾ। ਅੱਧਾ ਚਮਚ ਜਾਂ ਪੌਣਾ ਚਮਚ ਚੌਵੀ ਘੰਟਿਆਂ 'ਚ ਜੋ ਤੁਸੀਂ ਵਰਤਣਾ, ਸਬਜ਼ੀਆਂ ਸਮੇਤ, ਸਭ ਚੀਜ਼ਾਂ ਦੇ ਸਮੇਤ, ਉਹ ਤੁਹਾਡੇ ਦਿਲ ਲਈ ਬਿਹਤਰੀਨ ਹੈ। ਪਰ ਪਿੱਤੇ ਲਈ ਓਲਿਵ ਆਇਲ ਬਹੁਤ ਵਧੀਆ ਜੇ।
ਹੂੰ
ਹੁਣ ਇਹਦੇ ਵਿੱਚ ਜੀ ਉਹ ਕਹਿੰਦੇ ਨੇ ਅਨਸੈਚੂਰੇਟਿਡ ਫੂਡ ਹੈ, ਫੂਡ ਫੈਟ ਹੈ, ਤੇ ਜਿਹੜਾ ਜੇ ਇਹ ਤੁਸੀਂ ਸਲਾਦ ਵਗੈਰਾ ਤੇ, ਯਾਨੀ ਤਲਣਾ ਤੁਲਣਾ ਨਹੀਂ ਜੇ, ਨਾ ਪਰੌਂਠਿਆਂ ਤੇ ਲਾਣਾ ਜੇ,
extra extra virgin olive oil ਜਿਹੜਾ ਸੈਲਡ ਦੇ ਉੱਪਰ ਅਸੀਂ ਕਰ ਸਕਦੇ।
ਉਹਦੇ ਨਾਲ ਕਹਿੰਦੇ ਨੇ ਜੀ ਕਿ ਅਠਾਰਾਂ ਫੀਸਦ ਚਾਂਸ ਘਟ ਜਾਂਦੇ ਨੇ ਜੇ ਤੁਸੀਂ ਆਪਣੀ ਡਾਈਟ ਵਿੱਚ ਇਹ ਇੰਨੀ ਕੁ ਚੀਜ਼ ਸ਼ਾਮਲ ਕਰ ਲਓ। ਸੋ ਗੋਲ ਬਲੈਡਰ, ਯਾਨੀ ਤੁਸੀਂ ਮੱਖਣ ਦੀ ਥਾਂ ਤੇ ਇਹ ਰੱਤੀ ਕੁ ਲਾ ਸਕਦੇ ਹੋ ਜੇ ਸ਼ੌਕ ਹੈ, ਵਰਨਾ ਨਾ ਹੀ ਲਿਆ ਜਾਏ ਤਾਂ ਸਰ ਜਾਂਦਾ।
ਹੂੰ
ਐਡੀ ਕੀ ਗੱਲ ਹੈ ਵੀ ਆਪਾਂ ਤੇਲ ਘਿਓ ਜ਼ਰੂਰ ਲੈਣਾ।
ਬਿਲਕੁਲ ਬਿਲਕੁਲ।
ਲਓ ਜੀ, ਜਿਹੜੇ ਸ਼ੌਕੀਨ ਨੇ ਉਹ ਕਹਿਣਗੇ ਸਾਡਾ ਜ਼ਿਕਰ ਕਰਦੇ ਹੀ ਨਹੀਂ, ਉਹ ਫਿਸ਼ ਲੈ ਸਕਦੇ ਨੇ, ਜਿਵੇਂ ਸੈਲਮਨ ਜੋ ਖੋਜ ਦੱਸਦੀ ਜੇ ਕਿ ਉਹ ਠੀਕ ਜੇ ਉਹਨਾਂ ਵਾਸਤੇ।
ਹੂੰ
ਫਿਰ ਪਲਾਂਟ ਸਟੀਰੋਲ ਦੇਖੋ, ਉਹਦੇ ਸਟੀਰੋਲਸ ਜੋ ਹੁੰਦੇ ਨੇ ਕਿ ਬੰਦ ਮੁੱਠੀ ਵਿੱਚ ਤੁਸੀਂ ਆਪਣੇ ਕਾਜੂ ਬਦਾਮ ਜੋ ਤੁਸੀਂ ਲੈ ਸਕਦੇ ਹੋ ਤੇ ਅਖਰੋਟ
ਸਟੀਰੋਲ ਦੇ ਕਹਿਣ ਦਾ ਤਰੀਕਾ ਕੋਲੇਸਟ੍ਰੋਲ ਹੈ।
ਜੀ। ਇਹ ਕਿਉਂਕਿ ਪਲਾਂਟ ਸਟੀਰੋਲ ਨੇ, ਸੋ ਇਸ ਕਰਕੇ ਇਹ ਉਹ ਕੋਲੇਸਟ੍ਰੋਲ ਉਸ ਤਰੀਕੇ ਦਾ ਨਹੀਂ ਜਮ੍ਹਾਂ ਕਰਦੇ ਜਿਹੜਾ ਤੁਹਾਨੂੰ ਖਤਰਾ ਦਵੇ।
ਬਿਲਕੁਲ।
ਸੋ ਇਹ ਵਧੀਆ ਨੇ ਜੇ ਤੁਸੀਂ ਸਨੈਕਸ ਲੈਣੇ ਨੇ। ਲਓ ਜੀ, ਇਹ ਲਓ, ਪਲੀਜ਼ ਰੱਬ ਦਾ ਵਾਸਤਾ ਜੇ ਇਹ ਤਲੇ ਹੋਏ ਜਾਂ ਲੂਣ ਲੱਗੇ ਹੋਏ ਜੋ ਪੈਕਡ ਮਿਲਨੇ ਨੇ ਉਹ ਨਹੀਂ ਲੈਣੇ।
ਹੂੰ ਬਿਲਕੁਲ ਬਿਲਕੁਲ ਸਾਲਟਡ ਤੇ ਫਰਾਈਡ ਨਹੀਂ ਲੈਣੇ। ਸੋ ਰਾਅ ਫਾਰਮ ਦੇ ਵਿੱਚ ਤੁਸੀਂ ਮੁੱਠੀ ਭਰ ਕੇ ਜਿਹੜੇ ਡਰਾਈ ਫਰੂਟਸ ਨੇ ਉਹ ਰੋਜ਼ ਲੈ ਸਕਦੇ ਹੋ, ਗਰਮੀ ਹੋਵੇ ਭਾਵੇਂ ਸਰਦੀ।
ਬਿਲਕੁਲ ਜੀ, ਬਿਲਕੁਲ। ਉਹ ਕਹਿੰਦੇ ਨੇ ਇੱਕ ਔਂਸ, ਇਹ ਖੋਜ ਦੱਸਦੀ ਸੀ, ਇੱਕ ਔਂਸ ਜੇ ਤੁਸੀਂ ਪੰਜ ਦਿਨ ਹਫਤੇ 'ਚ ਲੈਂਦੇ ਹੋ ਤਾਂ ਫਿਰ ਉਹਦੇ ਨਾਲ ਤੁਹਾਡਾ ਪੱਚੀ ਫੀਸਦ, ਇੱਕ ਚੌਥਾਈ ਖਤਰਾ ਗਾਲ ਬਲੈਡਰ ਸਟੋਨਸ ਦਾ ਘਟ ਜਾਂਦਾ ਜੇ। ਸੋ ਇਹਦੇ ਨਾਲ ਨਾਲ ਇੱਕ ਹੋਰ ਅਹਿਮ ਚੀਜ਼ ਐਵੋਕੈਡੋ ਚਟਨੀ।
ਹੂੰ
ਲਓ ਜੀ, ਮੈਂ ਤਾਂ ਸਿਜਦਾ ਕਰਦੀ ਹਾਂ ਜੀ, ਮੈਂ ਤਾਂ ਕੈਨੇਡਾ 'ਚ ਵੀ ਖਾ ਕੇ ਆ ਗਈ ਹਾਂ ਤੇ ਅਮਰੀਕਾ 'ਚ ਵੀ ਖਾ ਕੇ ਆ ਗਈ ਹਾਂ। ਸੋ ਉਹਨਾਂ ਵੀਰਾਂ ਦਾ, ਭੈਣਾਂ ਦਾ ਧੰਨਵਾਦ।
ਇਹ ਨਾ ਭੁੱਲਿਓ, ਆਸਟ੍ਰੇਲੀਆ ਵਿੱਚ ਵੀ ਖਾਧੀ ਸੀ।
ਬਿਲਕੁਲ ਖਾਦੇ ਸੀ। ਸੋ ਧੰਨਵਾਦ ਉਹਨਾਂ ਦਾ ਜਿਨ੍ਹਾਂ ਨੇ ਐਵੋਕੈਡੋ ਦੀ ਸਵਾਦੀ ਸਵਾਦੀ ਚਟਨੀ ਖਵਾਈ।
ਹਾਂ,
ਮੇਰੀਆਂ ਉਹਨਾਂ ਭੈਣਾਂ ਨੂੰ ਫਿਰ ਇੱਕ ਵਾਰ ਦਿਲੋਂ ਧੰਨਵਾਦ। ਸੋ ਐਵੋਕੈਡੋ ਜੀ, ਇਹ ਵੀ ਕਿਰਪਾ ਕਰਕੇ ਵਾਧੂ ਨਾ ਲੈਣਾ। ਇਹ ਵੀ ਜੋ ਜ਼ਿਕਰ ਖੋਜਾਂ ਦੇ ਉੱਤੇ ਆਧਾਰਿਤ ਹੈ, ਸਿਰਫ ਤੇ ਸਿਰਫ ਚਾਰ ਤੋਂ ਪੰਜ ਦਿਨ ਪ੍ਰਤੀ ਹਫਤਾ, ਇਸ ਤੋਂ ਉੱਪਰ ਕਿਸੇ ਹਾਲ 'ਚ ਨਹੀਂ। ਉਹ ਵੀ ਜੇ ਲੈਣਾ ਜੇ ਜੇ ਚਟਨੀ ਦੇ ਰੂਪ 'ਚ ਲੈਣਾ ਜੇ ਗੁਰਪਾਲ ਜੀ, ਫਿਰ ਤਾਂ ਸਿਰਫ ਉਹ ਡੇਢ ਚਮਚਾ ਚਟਨੀ ਖਾਧੀ ਜਾ ਸਕਦੀ ਹੈ। ਤੇ ਜੇ ਮਤਲਬ ਤੁਹਾਨੂੰ ਬਲੱਡ ਪ੍ਰੈਸ਼ਰ ਹੈ ਤਾਂ ਫਿਰ ਉਹਦੇ 'ਚ ਨਮਕ ਨਹੀਂ ਪਾਣਾ, ਇਸੇ ਤਰ੍ਹਾਂ ਲੈ ਸਕਦੇ ਹੋ। ਤਾਂ ਨਾਲ
ਵੈਸੇ ਤਾਂ ਜਿਹੜਾ ਸਾਨੂੰ ਆਸਟ੍ਰੇਲੀਆ 'ਚ ਖਵਾਇਆ ਸੀ ਉਹਨਾਂ ਦਾ ਕੱਚਾ ਐਵੋਕੈਡੋ ਬ੍ਰੈਡ ਦੇ ਉੱਪਰ ਸਪਰੈਡ ਕਰਕੇ ਇੰਜ ਹੀ, ਉਹ ਬਹੁਤ ਕਮਾਲ ਸੀ, ਕਮਾਲ ਸੀ।
ਵਾਹ ਜੀ ਵਾਹ, ਉਹ ਤਾਂ ਕਮਾਲ ਹੀ ਸੀ। ਉਹ ਜੇ ਲੈ ਲਵੋ ਫਿਰ ਤਾਂ ਬਸ ਗੱਲਾਂ ਹੀ ਕੀ ਨੇ।
ਬਿਲਕੁਲ।
ਫਿਰ ਆ ਜਾਂਦਾ ਜੇ ਜੀ ਰੋਲ ਕਸਰਤ ਦਾ।
ਹੂੰ
ਭਾਰ ਦੀ ਤੁਸੀਂ ਜ਼ਿਕਰ ਕੀਤਾ ਸੀ, ਪਤਾ ਹੀ ਹੈ ਜੀ ਸਾਨੂੰ, ਉਹਦੇ ਨਾਲ ਕੈਲਰੀਆਂ ਤਾਂ ਉੜਨੀਆਂ ਹੀ ਨੇ, ਪਰ ਜਿਹੜਾ ਤੁਹਾਨੂੰ ਆਦੀ ਬਣਾ ਦਿੰਦਾ, ਮੂਡ ਐਲੀਵੇਸ਼ਨ ਤੁਹਾਡਾ, ਉਹ ਤੁਹਾਡੇ ਗੋਲ ਬਲੈਡਰ ਦੀ ਪੱਥਰੀ ਵੀ ਘਟਾ ਦਿੰਦਾ ਜੇ, ਕਿਉਂਕਿ ਇਹਦੇ ਨਾਲ ਵੀ ਕਹਿੰਦੇ ਨੇ ਜੀ ਪੱਚੀ ਫੀਸਦ ਖਤਰਾ ਗੋਲ ਸਟੋਨਸ ਦਾ ਵੀ ਘਟ ਗਿਆ। ਤੇ ਉਹ ਖੋਜ ਹੋਈ ਸੀ ਇੱਕ ਪਾਸੇ ਕਾਊਚ ਪੋਟੈਟੋਜ਼ ਦੀ, ਜਿਹੜੇ ਕਹਿੰਦੇ ਸੀ ਅਸੀਂ ਤਾਂ ਬਿਲਕੁਲ ਹੀ ਨਹੀਂ ਜੀ ਕਸਰਤ ਕਰਦੇ, ਤੇ ਦੂਜੇ ਜਿਹੜੇ ਰੈਗੂਲਰ ਕਰਦੇ ਸੀ, ਜਦੋਂ ਫਾਲੋ ਅਪ ਕੀਤਾ ਗਿਆ ਜੀ, ਉਹਨਾਂ ਚੋਂ ਇੱਕ ਚੌਥਾਈ ਦਾ ਇਹ ਉੜ ਚੁੱਕਾ ਸੀ ਖਤਰਾ।
ਬਿਲਕੁਲ।
ਸੋ ਸਮਝ ਲਓ ਕਿ ਇਹਦੇ ਲਈ ਵੀ ਜੋ ਹਮੇਸ਼ਾ ਅਸੀਂ ਜ਼ਿਕਰ ਕਰਦੇ ਹਾਂ, ਤੀਹ ਮਿੰਟ ਤਗੜੀ ਕਸਰਤ ਹਫਤੇ ਵਿੱਚ ਪੰਜ ਦਿਨ, ਇਹ ਜ਼ਰੂਰੀ ਜੇ। ਉਹਦੇ ਬਾਅਦ
ਬੈੱਡ ਤੇ ਬਹਿ ਕੇ ਟੀਵੀ ਦੇਖਣਾ ਤੇ ਨਾਲ ਦੀ ਨਾਲ ਫਰਾਈਡ ਆਲੂ ਖਾਣਾ, ਤੇ ਬੰਦਾ ਆਪ ਵੀ ਆਲੂ ਵਰਗਾ ਹੀ ਬਣ ਜਾਂਦਾ। ਸੋ ਕਾਊਚ ਪੋਟੈਟੋ।
ਹਾਂਜੀ, ਪਰ ਅੱਜ ਕੱਲ ਅਸੀਂ ਸੋਚਦੇ ਹਾਂ ਵੀ ਕੁਰਸੀ ਤੇ ਬਹਿ ਕੇ ਬਸ ਪੈਰ ਏਦਾਂ ਹਿਲਾ ਲਓ, ਕਸਰਤ ਹੋ ਜਾਂਦੀ। ਨਹੀਂ ਜੀ ਨਹੀਂ, ਇੰਜ ਨਹੀਂ ਜੀ, ਤੁਹਾਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪੈਂਦਾ। ਆਪਾਂ ਕਹੀਏ ਕਿਤਾਬ ਸਿਰਫ ਬਾਹਰਲਾ ਕਵਰ ਦੇਖ ਕੇ ਪਾਸ ਹੋ ਜਾਂਗੇ, ਇੰਜ ਨਹੀਂ ਹੁੰਦਾ।
ਬਿਲਕੁਲ।
ਕਿਤਾਬ ਖੋਲਣੀ ਪੈਂਦੀ ਜੇ, ਵਰਕੇ ਫਰੋਲਣੇ ਪੈਂਦੇ ਨੇ, ਦਿਮਾਗ 'ਚ ਸਮਾਉਣਾ ਪੈਂਦਾ। ਉਸੇ ਹੀ ਤਰ੍ਹਾਂ ਭਈ ਕਸਰਤ ਤਾਂ ਤੁਹਾਨੂੰ ਭੱਜ ਦੌੜ ਕੇ ਕਰਨੀ ਪੈਣੀ ਜੇ। ਦੇਖੋ ਜੀ, ਬੀਅਰ ਦੀ ਗੱਲ ਕਰਦੇ ਹਾਂ
ਹਾਂ ਬਿਲਕੁਲ, ਇਹਦਾ ਇਹ ਇਹਦਾ ਤਾਂ ਕੋਈ ਫਾਇਦਾ ਨਹੀਂ ਹੈ ਵੈਸੇ।
ਲੋਕੀ। ਬਿਲਕੁਲ ਜੀ, ਇਹ ਸਪਸ਼ਟ ਹੋ ਚੁੱਕਾ ਕਿ ਕੁਝ ਖੋਜਾਂ ਜਿਹੜੇ ਡਾਕਟਰਾਂ ਨੂੰ ਪਸੰਦ ਸੀ ਉਹਨਾਂ ਨੇ ਕਰਤੀਆਂ, ਆਪਣੀ ਮਰਜ਼ੀ ਨਾਲ ਖੋਜੀਆਂ ਨੇ ਵੀ ਹਾਂਜੀ ਹਾਂਜੀ ਕੁਝ ਇੱਕ ਦੋ ਪਰਸੈਂਟ ਫਾਇਦਾ ਜੇ, ਪਰ ਬਹੁਤੀਆਂ ਖੋਜਾਂ ਨੇ ਕਿਹਾ ਜੀ ਇਹਦਾ ਕੋਈ ਫਾਇਦਾ ਨਹੀਂ ਹੈ। ਗੁਰਦੇ ਦੀ ਪੱਥਰੀ ਦੀ ਵੱਖਰੀ ਕਰਦੇ ਕਰਦੇ ਉਹਨੂੰ ਆਦੀ ਜਦੋਂ ਬਣਾ ਲੋਗੇ, ਪਰ ਪਿੱਤੇ ਦੀ ਪੱਥਰੀ ਲਈ ਕਿਸੇ ਹੀ ਹਾਲ ਵਿੱਚ ਇਹਦਾ ਕੋਈ ਰੋਲ ਨਹੀਂ ਲੱਭਿਆ ਗਿਆ। ਸਗੋਂ ਜੇ ਵੱਧ ਪੀਣੀ ਸ਼ੁਰੂ ਇੱਕ ਵਾਰ ਕਰਦੇ ਹੋ ਤਾਂ ਨੁਕਸਾਨ ਦੇ ਸਗੋਂ ਜ਼ਿਆਦਾ ਜੇ।
ਤੇ ਜਿਹੜੀ ਗੱਲ ਨਾ ਤੁਸੀਂ ਬੜੀ ਵਧੀਆ ਕੀਤੀ ਕਿ ਦੇਖੋ ਕਿਡਨੀ ਸਟੋਨਸ ਜਾਂ ਗੁਰਦੇ 'ਚ ਹੋਏ ਜਾਂ ਆਮ ਹੀ ਕਿਹਾ ਜਾਂਦਾ ਕਿ ਦੋ ਬੋਤਲਾਂ ਬੀਅਰ ਪੀ ਲਓ ਜੀ, ਉਹ ਨਿਕਲ ਜਾਏਗੀ। ਇਹ ਕਲੀਅਰ ਦੱਸਦੀ ਹੈ ਜੀ ਕਿ ਬੀਅਰ ਜਿਹੜੀ ਹੈ ਨਾ, ਉਹ ਉੱਥੇ ਨਹੀਂ ਐਕਟ ਕਰਦੀ ਗੁਰਦਿਆਂ ਤੇ ਤੇ ਪਿਸ਼ਾਬ ਵੱਧ ਆਉਂਦਾ, ਉਹ ਐਕਟ ਕਰਦੀ ਐਕਚੁਅਲੀ ਬ੍ਰੇਨ ਤੇ, ਪਿਚੂਟਰੀ ਤੇ, ਐਂਟੀ ਡਾਇਯੂਰੈਟਿਕ ਹਾਰਮੋਨ ਦੇ ਉੱਪਰ ਐਕਟ ਕਰਦੀ ਹੈ ਤੇ ਪਿਸ਼ਾਬ ਵੱਧ ਆਉਂਦਾ। ਪਰ ਪਿਸ਼ਾਬ ਵੱਧ ਆਉਣ ਦੇ ਹੋਰ ਸਿੰਪਲ ਤਰੀਕੇ ਨੇ, ਚਾਰ ਦੋ ਲੀਟਰ ਪਾਣੀ ਪੀ ਲਓ, ਤਿੰਨ ਲੀਟਰ ਪਾਣੀ ਪੀ ਲਓ, ਤਾਂ ਵੀ ਕਿਡਨੀਜ਼ ਫਲੱਸ਼ ਹੋ ਜਾਣੀਆਂ ਨੇ। ਸੋ ਬੀਅਰ ਦੇ ਬਹੁਤ ਸਾਰੇ ਨੁਕਸਾਨ ਨੇ, ਇਹਨੂੰ ਕਿਸੇ ਵੀ ਤਰੀਕੇ ਨਾਲ ਇਲਾਜ, ਭਾਵੇਂ ਉਹ ਗੁਰਦੇ ਦੀ ਪੱਥਰੀ ਦਾ ਹੈ ਤੇ ਭਾਵੇਂ ਪਿੱਤੇ ਦਾ, ਬਿਲਕੁਲ ਨਹੀਂ ਸਮਝਣਾ ਇਹਨੂੰ।
ਲਓ ਜੀ, ਕੁਝ ਚੀਜ਼ਾਂ ਜਿਹੜੀਆਂ ਟੋਟਲ ਮਨਾ ਕੀਤੀਆਂ ਨੇ ਕਿ ਜੇ ਪਿੱਤੇ ਦੀ ਪੱਥਰੀ ਦਾ ਖਤਰਾ ਵੱਧ ਜੇ ਤੁਹਾਡੇ ਟੱਬਰ 'ਚ ਜਾਂ ਫਿਰ ਹੋ ਚੁੱਕੀ ਜੇ, ਤਾਂ ਮਤਲਬ ਲਾਲ ਮੀਟ ਨਹੀਂ ਲੈਣਾ।
ਹੂੰ ਹੂੰ
ਫਿਰ ਜੀ ਮੱਖਣ, ਆਹਾ ਜੀ,
ਲਾਲ ਮੀਟ ਦਾ ਮਤਲਬ ਹੋ ਗਿਆ ਜੀ ਕਿ ਮੈਮੀਲੀਅਨ ਮੀਟ ਹੋ ਗਿਆ, ਸੋ ਬੱਕਰਾ ਹੋ ਗਿਆ ਜੀ, ਪੋਰਕ ਹੋ ਗਿਆ ਤੇ ਬੀਫ ਹੋ ਗਿਆ। ਗਾਂ ਦਾ ਤੇ ਸੂਰ ਦਾ ਤੇ ਜਿਹੜਾ ਬੱਕਰਾ, ਇਹ ਬਿਲਕੁਲ ਨਹੀਂ ਲੈ ਸਕਦੇ ਆਪਾਂ।
ਸੂਰ ਦਾ, ਬਿਲਕੁਲ ਜੀ, ਮੱਖਣ ਫਿਰ ਉਹਦੇ ਚ ਮਨਾਹੀ ਕਰਦੇ ਨੇ, ਯਾਨੀ ਫਿਰ ਜਦੋਂ ਖਾਣਾ ਜੇ ਨਾ ਤੁਸੀਂ ਮੱਕੀ ਦੀ ਰੋਟੀ ਸਾਗ ਤੇ ਉੱਤੇ ਪਾ ਕੇ ਮੱਖਣ, ਉਹ ਤਾਂ ਫਿਰ ਆਪਾਂ ਨੂੰ ਜੇ ਬਣ ਗਿਆ ਤਾਂ ਉਹ ਫੇਰ ਵੀ ਮੈਂ ਕਹਿ ਦਿੰਦੀ ਹਾਂ ਕੋਈ ਗੱਲ ਨਹੀਂ ਨਾ, ਜੇ ਪੱਥਰੀ ਬਣ ਹੀ ਗਈ ਹੈ ਮਹੀਨੇ 'ਚ ਦੋ ਵਾਰ, ਕਮਾਲ ਹੈ ਜੀ। ਤੁਸੀਂ ਹੁਣ ਆਪਾਂ ਮੱਕੀ ਦੀ ਰੋਟੀ ਤੇ ਸਾਗ ਦਾ ਵੀ ਨਾ ਸਵਾਦ ਲਈਏ।
ਨਹੀਂ, ਦੇਖੋ ਹਰਸ਼ਿੰਦਰ ਜੀ, ਮੱਕੀ ਦੀ ਰੋਟੀ ਦੇ ਜਿਹੜਾ ਸਾਗ ਹੈ ਨਾ, ਬਹੁਤ ਵਧੀਆ ਡਾਈਟ ਹੈ ਇੱਕ ਤਰੀਕੇ।
ਬਿਲਕੁਲ।
ਦੇਖੋ ਫਾਈਬਰ ਹੈ ਇਹਦੇ ਚ ਬਹੁਤ ਜ਼ਿਆਦਾ ਤੇ ਇਹਦੇ ਵਿੱਚ ਥੋੜਾ ਬਹੁਤ ਘਿਓ ਹੈ, ਪਰ ਗੱਲ ਪਤਾ ਕੀ ਹੋ ਗਈ ਆ ਕਿ ਜਿਹੜੀ ਮਿਹਨਤ ਹੈ ਨਾ, ਉਹ ਹੋ ਗਈ ਹੈ ਬਹੁਤ ਘੱਟ। ਸਦੀਆਂ ਤੋਂ ਅਸੀਂ ਖਾਂਦੇ ਰਹੇ ਹਾਂ ਇਹੀ ਡਾਈਟ, ਪਰ ਹੁਣ ਜਿਹੜੀ ਲੇਬਰ ਹੈ, ਮਿਹਨਤ ਹੈ, ਮਸ਼ੀਨਾਂ ਆ ਗਈਆਂ, ਹੁਣ ਪਿੰਡਾਂ 'ਚ ਵੀ ਉਹ ਉਨੀ ਮਿਹਨਤ ਨਹੀਂ ਕਰਦੇ। ਸ਼ਹਿਰੀਆਂ ਨੇ ਤਾਂ ਕੁਰਸੀ ਤੇ ਬਹਿਣਾ।
ਦੇਖੋ ਜੀ, ਅਸੀਂ ਫਿਰੋਜ਼ਪੁਰ ਦੇ ਫਿਰੋਜ਼ਪੁਰ ਦੇ ਮੱਖਣ ਸਿੰਘ ਜੀ ਦਾ ਧੰਨਵਾਦ ਕਰਦੇ ਹਾਂ। ਦੇਖੋ ਜੀ, ਉਹ ਫਿਰੋਜ਼ਪੁਰ ਤੋਂ ਪਟਿਆਲੇ ਸਾਨੂੰ ਖਾਸ ਤੌਰ ਤੇ ਹੱਥ ਦਾ ਉਹ ਘੋਟ ਕੇ ਜਿਸ ਤਰੀਕੇ ਉਹ ਸਾਗ ਬਾ ਕਮਾਲ ਲੈ ਕੇ ਆਏ ਸੀ ਜੀ, ਬਹੁਤ ਸੱਚਮੁੱਚ ਮੈਂ ਤਾਂ ਰਿਣੀ ਆ ਇਸ ਪਿਆਰ ਲਈ ਤੇ ਕਿਵੇਂ ਉਹਨਾਂ ਨੇ ਧੀ ਮੰਨ ਕੇ ਇਹ ਲਿਆ ਕੇ ਸਾਨੂੰ ਦਿੱਤਾ, ਬਹੁਤ ਧੰਨਵਾਦ।
ਬਿਲਕੁਲ,
ਤੇ ਬਸ ਜੀ ਹੁਣ ਰਾਮਬਾਣ ਮੈਂ ਅਖੀਰ ਚ ਰੱਖਦੀ ਹੁੰਨੀ ਆ, ਉਹ ਕਰਦਾ ਜੀ ਗੱਲ
ਹਾਂ ਬਿਲਕੁਲ, ਜ਼ਰੂਰ ਜੀ। ਹੁਣ ਦੱਸੋ ਖਾਣਾ ਕੀ ਵਧੀਆ?
ਜੀ। ਪਰ ਪਨੀਰ ਜੇ ਲੈਣਾ ਜੇ, ਉਹ ਵੀ ਤੁਸੀਂ ਹਫਤੇ 'ਚ ਇੱਕ ਵਾਰ ਤੋਂ ਵੱਧ ਨਹੀਂ, ਜੇ ਗੋਲਸਟੋਨਸ ਤੁਹਾਡੇ ਬਣ ਚੁੱਕੇ ਨੇ ਤਾਂ ਉਹ ਵੀ ਤੁਸੀਂ ਕੋਸ਼ਿਸ਼ ਇਹੋ ਕਰਨੀ ਹੈ ਕਿ ਹੋਲ ਯਾਨੀ ਦੁੱਧ ਜਿਹੜਾ ਉਹ ਮਲਾਈ ਵਾਲੇ ਤੋਂ ਨਹੀਂ ਬਣਾਉਣਾ ਜੀ। ਤੇ ਫਿਰ ਜਿਹੜੀਆਂ ਵਧੀਆ ਚੀਜ਼ਾਂ ਆ ਚੁੱਕੀਆਂ ਜਿਹੜੀਆਂ ਲੈਣੀਆਂ ਜੇ, ਉਹ ਸੋਇਆਬੀਨ ਤੋਂ ਬਣਿਆ ਟੋਫੂ ਲੈ ਸਕਦੇ ਹੋ।
ਬਿਲਕੁਲ, ਬਹੁਤ ਵਧੀਆ।
ਤੇ ਫਿਰ ਜੀ ਸਭ ਤੋਂ ਕਮਾਲ ਜੇ ਹਰੀਆਂ ਫਲੀਆਂ। ਸੋ ਹਰੀਆਂ ਫਲੀਆਂ ਹਰ ਹਾਲ ਵਿੱਚ ਹਫਤੇ ਵਿੱਚ ਚਾਰ ਤੋਂ ਪੰਜ ਦਿਨ ਕਿਸੇ ਨਾ ਕਿਸੇ ਰਾਹੀਂ, ਭਾਵੇਂ ਏਅਰ ਫਰਾਇਰ 'ਚ ਬਣਾ ਲਓ, ਯਾਨੀ ਉਹਨੂੰ ਤਲ ਕੇ ਨਹੀਂ ਲੈਣਾ, ਸਬਜ਼ੀ ਵਾਂਗ ਲੈ ਲਓ, ਬਰੀਕ ਕੱਟ ਕੇ ਤੁਸੀਂ ਸਲਾਦ ਵਿੱਚ ਵੈਸੇ ਖਾਣੀ ਆ ਉਹ ਤੁਸੀਂ ਖਾ ਲਓ, ਕਿਉਂਕਿ ਇਹਦੇ ਵਿਚਲਾ ਫਾਈਬਰ ਵੱਧ ਜੇ।
ਹੂੰ
ਤੇ ਇਹ ਚਾਲੀ ਫੀਸਦ, ਯਾਨੀ ਸਭ ਤੋਂ ਬਿਹਤਰੀਨ ਹੈ, ਚਾਲੀ ਫੀਸਦ ਤੁਹਾਡਾ ਪਿੱਤੇ ਦੀ ਪੱਥਰੀ ਬਣਨ ਦੇ ਅਸਾਰ ਘਟਾ ਦਿੰਦੀ ਜੇ। ਸੋ ਹੈ ਨਾ ਰਾਮਬਾਣ ਅਖੀਰ ਵਿੱਚ। ਦੇਖੋ ਜੀ, ਲਾਸਟ ਵਿੱਚ
ਤੇ ਖਾਸ ਕਰ ਮੀਨੋਪੌਜ਼ਲ ਸਿੰਡਰੋਮ ਜਿਹੜਾ ਲੇਡੀਜ਼ ਨੂੰ ਹੁੰਦਾ, ਉਹਦੇ 'ਚ ਫਲੀਆਂ ਦਾ ਬਹੁਤ ਵਧੀਆ ਰੋਲ ਹੈ।
ਬਿਲਕੁਲ ਜੀ। ਸੋ ਉਹਦੇ ਵਾਸਤੇ ਜੀ ਤੁਹਾਡੇ ਨੈਚੁਰਲ ਈਸਟ੍ਰੋਜਨ ਆ ਸਕਦੇ ਨੇ, ਸੋ ਉਹ ਤੁਸੀਂ ਵੈਸੇ ਹੀ ਸਿਹਤਮੰਦ ਰਹਿ ਸਕਦੇ ਹੋ। ਤੇ ਇਸੇ ਹੀ ਤਰੀਕੇ ਸਾਰੇ ਸਾਡੇ ਵੀਰਾਂ ਦਾ, ਸਾਡੇ ਬੱਚਿਆਂ ਦਾ, ਸਾਡੇ ਜੋ ਪਿਓ ਨੇ ਯਾਨੀ ਮੇਲਸ ਵਾਸਤੇ ਵੀ ਇਹਦਾ ਬਿਹਤਰੀਨ ਰੋਲ ਲੱਭਿਆ ਜਾ ਚੁੱਕਿਆ। ਸੋ ਇਹ ਚੀਜ਼ ਵਰਤੋ ਜੀ। ਤੇ ਅਸੀਂ ਫਿਰ ਲਈਏ ਜੀ ਅੱਜ ਲਈ?
ਬਿਲਕੁਲ, ਅੱਜ ਲਈ ਇਜਾਜ਼ਤ।
ਸੋ ਇਜਾਜ਼ਤ ਲੈਣੇ ਆ ਜੀ, ਕੱਲ ਫੇਰ ਮਿਲਣ ਲਈ, ਤੇ ਉਦੋਂ ਤੱਕ ਅਸੀਂ ਇੱਕੋ ਹੀ ਦੁਆ ਫਿਰ ਉਸੇ ਤਰ੍ਹਾਂ ਹਮੇਸ਼ਾ ਵਾਂਗ ਤੁਹਾਡੀ ਮੰਗਦੇ ਆ ਜੀ, ਖੁਸ਼ ਰਹੋ, ਆਬਾਦ ਰਹੋ, ਤੰਦਰੁਸਤ ਰਹੋ, ਖੁਸ਼ੀਆਂ ਖੇੜੇ ਤੁਹਾਡੇ ਘਰ ਵਿੱਚ ਰਹਿਣ। ਤੇ ਅਸੀਂ ਚਾਹੁੰਦੇ ਆ ਇਹ ਤੰਦਰੁਸਤੀ ਦੀ ਜੋ ਆਵਾਜ਼ ਅਸੀਂ ਚੁੱਕੀਏ, ਤੁਸੀਂ ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੰਗਾ ਲੱਗਦਾ ਨਾ ਸਾਨੂੰ ਵੀ, ਹੱਲਾਸ਼ੇਰੀ ਤਾਂ ਮੈਨੂੰ ਲੱਗਦਾ ਹਰ ਇੱਕ ਨੂੰ ਚਾਹੀਦੀ ਹੁੰਦੀ ਜੇ, ਸੋ ਸਾਨੂੰ ਵੀ ਦੇ ਦਿਆ ਕਰੋ, ਚੰਗੀ ਲੱਗਦੀ ਜੇ।
ਐਪਰੀਸੀਏਸ਼ਨ ਵੀ ਚੰਗਾ ਤੇ ਸ਼ੇਅਰਿੰਗ ਵੀ ਚੰਗਾ। ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।
ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।